ਇਹ ਗੱਲ ਤੇਰੀ ਸਹੀ ਆ, ਸਹੀ ਆ ਬਈ, ਜਿਹਨੂੰ ਬੰਦੇ ਨੂੰ ਤਲਬ ਹੁੰਦੀ ਹੈ ਕੋਈ ਨਸ਼ੇ ਪੱਤੇ ਦੀ, ਉਹ ਬੰਦਾ ਆਪ ਚੱਲ ਕੇ ਆਉਂਦਾ।
ਸੁਣੀ ਜਾਂਦੇ, ਮੈਂ ਤਾਂ ਕਰੂੰ ਡਰਾਮੇ, ਦੇਖਣ ਜਿਹੜੇ ਦੇਖਦਾਗਾ। ਤੂੰ ਜਿਆਦੇ ਬਕਵਾਸ ਨਾ ਕਰਿਆ ਕਰ, ਮੇਰੇ ਹੱਥ ਸਾਲੇ ਦੀ ਤੜਕੀ ਮੂਡ ਖਰਾਬ ਕਰ ਦੂਗੀ ਮੇਰਾ।
ਐ ਨਹੀਂ ਹੈਗਾ ਵੀ ਸਮਾਰ ਕੇ ਖੜਾ ਜਾਂ ਕੋਈ ਹਾਕ ਹੀ ਮਾਰਦੇ ਬੰਦੇ ਨੂੰ। ਹਾਂ ਹਾਂ ਮਾਂ।
ਬਾਵੇ ਪੁੱਤਾ ਕੀ ਕਰੀ ਜਾਨਾ?
ਉਹ ਮਾਂ ਕਰਨਾ ਕੀ ਆ, ਰਾਜੂ ਮੰਗ ਕੇ ਲੈ ਗਿਆ ਸੀਗਾ ਆਹ। ਮੁੜ ਕੇ ਉਹੀ ਗੱਲ ਆ ਭਾਈ, ਕੱਢ ਕੇ ਜਾਂਦੇ ਨੇ ਕਿ ਨਾ ਹਾਕ ਮਾਰਦੇ ਨੇ ਵੀ ਸੰਦ ਖੜਾ ਕੇ ਜਾਂਦੇ ਤੁਹਾਡਾ, ਤੇ ਬੰਦਾ ਖਪੀ ਜਾਂਦਾ ਕੱਲਾ।
ਚੱਲ ਕੋਈ ਗੱਲ ਨੀ, ਕਈ ਵਾਰ ਪੁੱਤ ਭੁੱਲ ਜਾਂਦਾ ਅਗਲਾ ਕਾਹਲੀ ਦੇ ਵਿੱਚ, ਫੇਰ ਕੀ ਹੋ ਗਿਆ।
ਰੋਟੀ ਬਣਾਤੀ ਮੇਰੀ, ਮੈਂ ਤੈਨੂੰ ਦੱਸਿਆ ਸੀ ਮੈਂ ਖੇਤ ਜਾਣਾ ਮੈਂ।
ਰੋਟੀ ਤਾਂ ਪੁੱਤ ਬਣਾਤੀ, ਮੈਂ ਤਾਂ ਤੇਰੇ ਨਾਲ ਇਹ ਗੱਲ ਕਰਨੀ ਸੀਗੀ, ਉਹ ਟੀਨਾ ਦਾ ਫੋਨ ਆਇਆ ਸੀ।
ਭੈਣ ਦਾ ਫੋਨ ਆਇਆ ਸੀਗਾ?
ਹਾਂ।
ਕੀ ਕਹਿੰਦੀ ਮਾਂ?
ਕੀ ਕਹਿਣਾ ਪੁੱਤ, ਉਹ ਦੇਖ ਲਾ ਪ੍ਰਾਹੁਣੇ ਨੇ ਫੇਰ ਕਲੇਸ਼ ਕਰਿਆ ਪਿਆ ਉੱਥੇ।
ਫੇਰ ਕਲੇਸ਼ ਕਰ ਰੱਖਿਆ? ਨਾਲੇ ਮਾਂ ਸਾਰੇ ਪੰਦਰਾਂ ਦਿਨ ਨਹੀਂ ਹੋਏ ਹੈਗੇ ਜਦੋਂ ਆਪਾਂ ਪੰਚਾਇਤ ਲੈ ਕੇ ਗਏ ਸੀਗੇ। ਚੰਗਾ ਭਲਾ ਹੱਥ ਜੋੜ ਜਿਹੜਾ ਮਾਫੀਆ ਮੰਗਦਾ ਸੀ ਵੀ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦਾ, ਹੁਣ ਫੇਰ ਉਹੀ ਪਿੱਟ ਸਿਆਪਾ ਪਾ ਕੇ ਬਹਿ ਗਿਆ ਉਹ।
ਕੀ ਕਰੀਏ ਪੁੱਤ, ਆਪਾਂ ਤਾਂ ਕਹਿੰਦੇ ਸੀ ਕੁੜੀ ਨੂੰ ਵਿਆਹ ਕੇ ਸੌਖੇ ਹੋ ਜਾਂਗੇ, ਆਪਾਂ ਤਾਂ ਉਹ ਤੋਂ ਵੀ ਦੁਖੀ ਹੋ ਗਏ।
ਓਏ ਉਹੀ ਤਾਂ ਗੱਲ ਐ, ਅੱਗੇ ਗੱਲਾਂ ਸੁਣਦੇ ਹੁੰਦੇ ਵੀ ਫਲਾਨਿਆਂ ਦੀ ਕੁੜੀ ਭਾਈ ਘਰੇ ਬੈਠੀ ਐ, ਐਂ ਕਰਕੇ ਉਹਨਾਂ ਦਾ ਪ੍ਰਾਹੁਣਾ ਤੰਗ ਕਰਦਾ, ਐ ਪਤਾ ਨਹੀਂ ਸੀ ਸਾਲਾ ਆਪਦੇ ਨਾਲ ਹੀ ਇਹੋ ਜਿਹਾ ਕੁਛ ਹੋ ਜਾਊਗਾ। ਪਤਾ ਨਹੀਂ ਕੀ ਮਾੜੇ ਕਰਮ ਕਰੇ ਸੀਗੇ ਵਿਚਾਰੀ ਨੇ।
ਹੁਣ ਦੱਸ ਪੁੱਤ, ਉਹ ਤਾਂ ਫੋਨ ਤੇ ਇੰਨਾ ਰੋਂਦੀ ਤੀ, ਕੀ ਕਰੀਏ ਆਪਾਂ ਜਾ ਕੇ ਨਾ ਆਈਏ?
ਆਪਾਂ ਤਾਂ ਕੀ ਕੰਜਰਾਂ ਦੇ ਜਾ ਕੇ ਕਰਨਾ ਹੈ। ਪ੍ਰਾਹੁਣੇ ਜੀ ਨਾਲ ਮੈਂ ਹੀ ਗੱਲ ਕਰਦਾ ਵੀ ਪਤਾ ਨਹੀਂ ਚਾਹੀਦਾ ਕੀ ਹੈ। ਮੈਂ ਤਾਂ ਐ ਹੈਰਾਨ ਆ ਯਾਰ, ਸਭ ਕੁਛ ਆ ਮਾਂ ਉਹਨਾਂ ਦੇ ਘਰੇ, ਐ ਨਹੀਂ ਕਿ ਕਿਸੇ ਦੀ ਘਾਟ ਹੈ, ਫਿਰ ਵੀ ਪਤਾ ਨਹੀਂ ਕੀ ਉਹਨਾਂ ਦਾ ਕੁੱਤ ਕੇ ਛੜੇ ਨੇ ਉਹਨਾਂ ਕੰਜਰਾਂ 'ਚ।
ਪੁੱਤ ਡਰ ਨਹੀਂ ਹੈਗਾ ਕਿਸੇ ਦਾ, ਜਿਹੜਾ ਡਰ ਭੈ ਹੋਵੇ ਮਾਂ ਏ ਉਹ ਨਹੀਂ ਉਹਨੂੰ ਕੁਛ ਕਹਿੰਦੀ ਹੈਗੀ, ਜੇ ਡਰ ਹੋਵੇ ਬੰਦਾ ਬੋਲਦਾ ਨਹੀਂ ਹੈਗਾ। ਤੇਰੇ ਸਾਹਮਣੇ ਦੇ ਲਾ ਪੰਚਾਇਤ 'ਚ ਪੈਰੀ ਹੱਥ ਲਾ ਕੇ ਲੈ ਕੇ ਗਏ ਤੀ ਦੁਬਾਰਾ, ਨਹੀਂ ਆਪਾਂ ਤਾਂ ਟੀਨਾ ਨੂੰ ਤੋਰਨਾ ਹੀ ਨਹੀਂ ਤੀ ਜਦ।
ਮਾਈ ਚ ਬੁਲਾਉਂਦੀ ਐ, ਮਾਈ ਤਾਂ ਉਂਗਲਾਂ ਲਾਉਂਦੀ ਐ ਮਾਂ ਸਾਰੀਆਂ। ਐ ਕਹਿੰਦੀ ਹੋਊਗੀ ਵੀ ਕਿਉਂ ਪੰਚਾਇਤ 'ਚ ਸ਼ਰੇਆਮ ਤੇ ਪੈਰੀ ਹੱਥ ਲਾਤੇ, ਵੀ ਸਾਡੀ ਤਾਂ ਨੱਕ ਵੱਢੀ ਗਈ, ਇਹੋ ਜਿਹੀਆਂ ਗੱਲਾਂ ਕਰਦੀ ਹੋਊਗੀ, ਤਾਂ ਕਰਕੇ ਅਗਲਾ ਫਿਰ ਭੱਗ ਗਿਆ। ਹੁਣ ਮੈਨੂੰ ਪਤਾ ਹੀ ਐ, ਜਿਹਦਾ ਮਾਮਾ ਹੁਣ ਚੱਜ ਦੀਆਂ ਫਿਰ ਤਾਂ ਆਪਦੇ ਲਾਦ ਦਾ ਘਰ ਬਸਣ ਦੇਣ, ਜਦੋਂ ਮਾਮਾ ਹੁੰਦੀ ਨੇ ਨਕੰਮੀਆਂ ਫਿਰ ਘਰ ਬਸਣ ਦਿੰਦੀਆਂ ਹੁੰਦੀਆਂ, ਨਾ ਤਾਂ ਬਗਾਨੀ ਧੀ ਵਸਾਉਣ ਤੇ ਨਾ ਆਪਦੇ ਪੁੱਤ ਦਾ ਘਰ।
ਫਿਰ ਫਿਰ ਪੁੱਤ ਆਈ ਕਾਤੇ ਨਾ ਪੰਚਾਇਤ 'ਚ, ਗਲਤੀ ਤਾਂ ਉਹਦੀ ਵੀ ਤੀ, ਤਾਂ ਹੀ ਤਾਂ ਕੱਲਾ ਪੁੱਤ ਤੋਰਤਾ ਆਪਣੇ ਭਾਈ ਦੇ ਨਾਲ ਵੀ ਜਾਓ ਤੁਸੀਂ ਆਪੇ ਮਿੰਨਤ ਕਰਕੇ ਲੈ ਆਓ। ਜੇ ਆਉਂਦੀ ਫਿਰ ਤਾਂ ਚਾਰ ਗੱਲਾਂ ਮੈਂ ਵੀ ਉਹਨੂੰ ਸੁਣਾਉਂਦੀ ਵੀ ਤੂੰ ਮੇਰੀ ਧੀ ਨਾਲ ਕੀ ਕੁਛ ਕਰਦੀ ਆਂ। ਮੇਰੇ ਸਾਹਮਣੇ ਕਰਿਆ ਜਦ ਮੈਂ ਗਈ ਤੀਗੀ, ਬਥੇਰਾ ਕਲੇਸ਼ ਕਰਿਆ ਰੋਟੀ ਬਣਾਉਣ ਪਿੱਛੇ ਹੀ।
ਪਤਾ ਹੀ ਐ।
ਮੇਰੇ ਕੋਲ ਦਸ ਮਿੰਟ ਨਹੀਂ ਬੈਠਣ ਦਿੱਤੀ ਹੈਗੀ, ਅਸੀਂ ਤਾਂ ਫੇਰ ਨਹੀਂ ਬੋਲਦੇ।
ਸਾਲੇ ਦੋ ਸਾਲ ਨਹੀਂ ਹੋਏ ਹਜੇ ਵਿਆਹ ਹੋਏ ਨੂੰ ਮਾਂ, ਆਹ ਦੇ ਲਾ ਹਜੇ ਤੱਕ ਕੀ ਕੁੱਤ ਕਲੇਸ਼ ਕਰਦਾ ਇਹ।
ਪੁੱਤ ਹੁਣ ਤੂੰ ਇੰਨਾ ਗੁੱਸਾ ਕਾਤੇ ਲਿਆਈ ਜਾਂਦਾ? ਗੁੱਸਾ ਲਿਆਏ ਤੇ ਕੁਛ ਨਹੀਂ ਬਣਨਾ, ਉਹ ਗਾਹਾਂ ਸੁਣਦੇ ਨੇ ਜਿਹੜਾ ਕੁਛ ਬੋਲਦਾ ਤੂੰ। ਹੁਣ ਤੂੰ ਐਂ ਦੱਸ ਕੁੜੀ ਨੂੰ ਕੀ ਕਹਾਂ ਮੈਂ? ਫੋਨ ਤੇ ਤਾਂ ਉਹ ਰੋਂਦੀ ਸੀਗੀ, ਹੁਣ ਦੁਬਾਰਾ ਫੋਨ ਕਰਕੇ ਭਾਈ ਕਹਿ ਦਿੰਨੀ ਆ ਜਾਂ ਤਾਂ ਤੂੰ ਵਗ ਜਾ ਲਿਆ ਜਾ ਕੇ, ਨਹੀਂ ਫਿਰ ਮੈਂ ਚਲੇ ਜਾਨੀ ਆ, ਹੋਰ ਕੀ ਆ। ਹੁਣ ਉੱਥੇ ਦੇ ਐਂ ਤਾਂ ਨਹੀਂ ਦੇਖ ਹੁੰਦੀ, ਦੁਖੀ ਤਾਂ ਨਹੀਂ ਛੱਡਣੀ ਆਪਾਂ ਨੇ।
ਇੱਕ ਵਾਰ ਪਹਿਲਾਂ ਤਾਂ ਮੈਂ ਭੈਣ ਨਾਲ ਗੱਲ ਕਰਦਾ, ਫੇਰ ਗੱਲ ਕਰਦਾ ਮੈਂ ਪ੍ਰਾਹੁਣੇ ਨਾਲ।
ਫੇਰ ਦੇਖਦਾ ਵੀ ਅਗਲਾ ਸਟੈਪ ਕਰਨਾ ਕੀ ਹੈ, ਵੀ ਲੈ ਕੇ ਆਉਣਾ ਭੈਣ ਨੂੰ ਜਾਂ ਫਿਰ ਉੱਥੇ ਹੀ ਰੱਖਣਾ ਆਪਾਂ ਹਜੇ।
ਨਾ ਤੂੰ ਪ੍ਰਾਹੁਣੇ ਨਾਲ ਕੀ ਗੱਲ ਕਰੇਗਾ, ਮੈਨੂੰ ਪਤਾ ਤੇ ਵੱਧ ਘੱਟ ਬੋਲਣ ਲੱਗ ਜਾਣਾ, ਇੱਥੇ ਰੌਲਾ ਵੱਜ ਜਾਣਾ ਫਿਰ।
ਫਿਰ ਮੈਂ ਬੋਲਣੀ ਆ, ਹੋਰ ਕਰੀਏ ਵੀ ਕੀ, ਤੂੰ ਆਪ ਦੱਸ। ਲੱਛਣ ਦਾ ਦੇਖ ਕੰਜਰ ਕੀ ਕਰ ਰਿਹਾ, ਜਮਾ ਸ਼ੰਕ ਸ਼ਰਮ ਨਹੀਂ ਹੈਗੀ। ਦੋ ਸਾਲ ਵਿਆਹ ਨੂੰ ਹੋਏ ਨੇ, ਕਲੇਸ਼ ਕਿੰਨੇ ਵਾਰ ਪਾਲਿਆ ਉਹਨੇ। ਐ ਨਹੀਂ ਹੈਗਾ ਵੀ ਗਾਹਾਂ ਆਪਦਾ ਫਿਊਚਰ ਬਣਾਉਣਾ ਜਾਂ ਕੀ ਕਰਨਾ। ਪਹਿਲਾਂ ਕਹਿੰਦੇ ਸੀ ਕੁੜੀ ਨੂੰ ਗਾਹਾਂ ਪੜਾਵਾਂਗੇ, ਕੁੜੀ ਵੀ ਨਹੀਂ ਗਾਹਾਂ ਪੜਾਈ ਹੈਗੀ, ਭਾਡੀਆਂ ਰਹਿ ਗਈਆਂ ਪੱਲੀਆਂ ਕੰਜ- ਸਾਲਿਆਂ ਲਵੇ।
ਚੱਲ ਪੁੱਤ ਤੇਰੀ ਮਰਜ਼ੀ ਆ, ਜਿਵੇਂ ਕਰਨਾ ਕਰ ਲੈ, ਪਰ ਪੁੱਤ ਆਏਂ ਆ ਜੇ ਤਾਂ ਤੈਂ ਆਪਣੀ ਭੈਣ ਉੱਥੇ ਬਸਾਉਣੀ ਆ ਫਿਰ ਤਾਂ ਐਂ ਬੋਲ ਕੇ ਕੋਈ ਫਾਇਦਾ ਨਹੀਂ ਹੈਗਾ, ਪਿਆਰ ਨਾਲ ਸਮਝਾ ਦੇ। ਜੇ ਭਾਈ ਤਾਂ ਨਹੀਂ ਉੱਥੇ ਬਸਾਉਣੀ ਹੈਗੀ, ਆਪਣੀ ਨੂੰ ਲਿਆਉਣਾ ਘਰੇ, ਫਿਰ ਜੋ ਮਰਜ਼ੀ ਬੋਲ ਲੈ।
ਉਹ ਮਾਂ ਬਸਾਉਣੀ ਤਾਂ ਹੈਗੀ ਆ, ਕੁੜੀ ਤਾਂ ਆਖਰ ਨੂੰ ਆਪਣੀ ਆ, ਬਾਰ-ਬਾਰ ਥੋੜੀ ਆਪਾਂ ਵਿਆਹੁੰਦੇ ਫਿਰਾਂਗੇ ਥਾਂ ਥਾਂ ਤੇ। ਐ ਨਹੀਂ ਪਤਾ ਫਿਰ ਕੰਜਰ ਮੂਹਰਲਾ ਗਾਹਾਂ ਕਿਹੋ ਜਿਹਾ ਟੱਕਰੂਗਾ। ਮੇਰੀ ਗੱਲ ਸੁਣ ਲਾ ਮਾਂ, ਤੂੰ ਵੀ ਜ਼ਿਆਦਾ ਫੋਨ ਜਾਂ ਇਹਨੂੰ ਕਰਿਆ ਨਾ ਕਰ। ਉਹੀ ਗੱਲ ਆ, ਕੁੜੀ ਨੂੰ ਫਿਰ ਆਪਣੀ ਮਾਂ ਦੀ ਸ਼ਹਿ ਹੋ ਜਾਂਦੀ ਹੈ, ਕਿਤੇ ਤੂੰ ਇਹਨਾਂ ਕਿਸੇ ਨੂੰ ਸਿਖਾਈ ਜਾਂਦੀ।
ਲੈ ਪੁੱਤ ਤੂੰ ਤਾਂ ਉਲਟਾ ਮੈਨੂੰ ਇਹ ਬੋਲਣ ਲੱਗ ਗਿਆ। ਮੈਨੂੰ ਕੋਈ ਸ਼ੌਂਕ ਆ ਵੀ ਮੇਰੀ ਧੀ ਦਾ ਘਰ ਨਾ ਬਸੇ? ਮੈਂ ਤਾਂ ਉਹਨੂੰ ਉਲਟ ਸਮਝਾਉਣੀ ਆ ਵੀ ਪੁੱਤ ਐ ਨਹੀਂ ਐ ਕਰੀਦਾ ਹੁੰਦਾ, ਆਪਣੀ ਸੱਸ ਦੇ ਮੂਹਰੇ ਬੋਲੀਦਾ ਨਹੀਂ ਹੁੰਦਾ। ਹੁਣ ਮੈਂ ਦੱਸ ਕੀ ਕਰਾਂ ਜਦੋਂ ਉਹੀ ਨਹੀਂ ਕੱਟਦੇ ਹੈਗੇ। ਹੁਣ ਧੀ ਦੀ ਤਾਂ ਸੁਣੂਗੀ ਜੇ ਫੋਨ ਕਰਕੇ ਦੱਸੂਗੀ।
ਚੱਲ ਕੋਈ ਗੱਲ ਨਹੀਂ ਮਾਂ, ਤੂੰ ਮੇਰੀ ਰੋਟੀ ਪੈਕ ਕਰ, ਠੀਕ ਹੈ? ਮੈਂ ਪਹਿਲਾਂ ਖੇਤ ਜਾਇਆ, ਮੈਂ ਖੇਤ ਦਾ ਕੰਮ ਨਿਬੇੜਿਆ ਮੈਂ, ਇਹ ਤੋਂ ਬਾਅਦ ਚ ਸੋਚਦੇ ਵੀ ਬਣਨਾ ਕੀ ਹੈ। ਉਹ ਖੇਤ ਵੀ ਦਿਹਾੜੀ ਲੱਗੇ ਪੈਣੇ, ਹੋਈ ਗੱਲ ਆ ਵੀ ਕੰਮ ਸਿਰ ਤੇ ਚੜਿਆ ਪਿਆ। ਭੈਣ ਨਾਲ ਕਰਦਾ ਗੱਲ ਪਹਿਲਾਂ ਮੈਂ ਫੋਨ ਤੇ ਵੀ ਅਸਲ 'ਚ ਗੱਲ ਹੋਈ ਕੀ ਹੈ। ਜੇ ਆਪਣੀ ਕੁੜੀ ਦੀ ਗਲਤੀ ਹੋਈ ਪਈ, ਉਹਦੀ ਵੀ ਮੈਂ ਕੰਨ ਖਿੱਚੂੰਗਾ, ਜੇ ਪ੍ਰਾਹੁਣੇ ਦੀ ਹੋਈ ਤਾਂ ਮੈਂ ਰੇੜ ਬਣਾਉਣੀ ਓ ਬਣਾਉਣੀ ਹੈ, ਠੀਕ ਹੈ ਨਾ?
ਚੱਲ ਠੀਕ ਠੀਕ ਆ ਪੁੱਤ, ਕਰ ਲਈ ਫੋਨ।
ਆਹੋ, ਕੋਈ ਨਾ ਕਰ ਲੈਣਾ ਮੈਂ, ਇਹਨੂੰ ਤਾਂ ਫੇਰ ਹੀ ਦੇਖੂ ਹੁਣ ਮੈਂ।
ਜੀ ਉੱਠ ਜਾਓ ਹੁਣ।
ਪੈ ਜਾਣੇ
ਦੇਖ ਤਾਂ ਲਓ, ਸਿਰ ਤੇ ਧੁੱਪ ਆਈ ਖੜੀ ਹੈ। ਪੈਣਾ ਹੀ ਤੁਸੀਂ ਅੰਦਰ ਜਾ ਕੇ ਪੈ ਜਾਓ, ਇੱਥੇ ਵਿਹੜੇ 'ਚ ਚੰਗਾ ਨਹੀਂ ਲੱਗਦਾ। ਕੋਈ ਬਾਹਰੋਂ ਆਊਗਾ ਕੀ ਕਹੂਗਾ? ਖੜੇ ਹੋ, ਆ ਲਓ ਚਾਹ ਪੀ ਲਓ।
ਆ ਸਾਲੀ ਸਵੇਰੇ ਸਵੇਰੇ ਅੱਖ ਲੱਗਦੀ ਆ।
ਆ ਲਓ ਚਾਹ।
ਕੀ ਹੈ?
ਚਾਹ ਹੈ।
ਤੈਨੂੰ ਪਤਾ ਮੈਂ ਚਾਹ ਪੀਣਾ ਹੈ? ਨਾ ਤੈਨੂੰ ਪਤਾ ਹੈ ਆ ਤੜਕੇ ਰੱਖ ਚਾਹ ਲਿਆ ਕੇ ਮੱਥੇ ਮਾਰੀ ਹਲੇ ਜਦੋਂ ਤੈਨੂੰ ਪਤਾ ਹੈਗਾ ਵੀ ਰਾਤ ਦਾਰੂ ਪੀਤੀ ਹੋਈ ਸੀ, ਲੱਸੀ ਨੀ ਲਿਆ ਸਕਦੀ ਸੀ ਹੈ?
ਮੈਂ ਮੈਨੂੰ ਪਤਾ ਤੁਸੀਂ ਲੱਸੀ ਪੀਂਦੇ ਹੋ।
ਲੱਸੀ ਪੀਣੇ ਪਰ ਲੱਸੀ ਨੀ ਲਿਆ ਸਕਦੀ,
ਫਿਰ ਤੁਹਾਨੂੰ ਇਹ ਵੀ ਪਤਾ ਹੋਊਗਾ ਨਾ ਰਾਤ ਦੁੱਧ ਥੋੜਾ ਸੀ, ਰਿੜਕਿਆ ਨਹੀਂ ਸਵੇਰੇ।
ਪਰ ਮੁੱਲ ਲਿਆਂਦੀ।
ਕੋਈ ਨਹੀਂ।
ਕੋਈ ਨਹੀਂ ਕੀ
ਤੇਰੀ ਵੀ ਜਿੰਨਾ ਤੱਕ ਨਾ ਤੇਰੇ ਛੱਤਰ ਨਾ ਫੜੇ ਨਾ, ਤੈਨੂੰ ਪਤਾ ਹੀ ਬਾਅਦ ਚ ਲੱਗਦਾ। ਨਾਲੇ ਰਾਤ ਮੇਰੇ ਸਾਲ ਦੀ ਖੜੈਂਤੋ ਕੇ ਹਟੀ ਆ, ਫੇਰ ਨਹੀਂ ਸਮਝਦੀ। ਜਦੋਂ ਪਤਾ ਵੀ ਖਸਮ ਲੱਸੀ ਪੀ ਬਿਨਾਂ ਉੱਠਦਾ ਨਹੀਂ, ਉੱਠਦਾ ਨਹੀਂ। ਐ ਕਿ ਇਹ ਪੀ ਲਓ ਜੀ ਚਾਹ, ਚਾਹ ਮਾਰੂ ਲਿਆ ਕੇ ਰੋਜ਼ ਮੱਥੇ।
ਫਿਰ ਅੱਜ ਚਾਹ ਪੀ ਲੈਂਦੇ। ਹਾਂ, ਇਹ ਤਾਂ ਮੈਨੂੰ ਪਤਾ ਹੈ ਵੀ ਤੁਸੀਂ ਮੈਨੂੰ ਮਾਰਿਆ ਕੁੱਟਿਆ ਸੀ ਰਾਤ, ਤਾਂ ਤੁਸੀਂ ਇਹ ਵੀ ਸੋਚ ਲਓ ਵੀ ਫਿਰ ਵੀ ਮੈਂ ਤੁਹਾਡੇ ਸਾਹਮਣੇ ਉਵੇਂ ਖੜੀ ਹਾਂ, ਤੁਹਾਡੇ ਲਈ ਚਾਹ ਲੈ ਕੇ ਆ ਰਹੀ ਹਾਂ।
ਖੜੇਂਗੀ ਨਹੀਂ ਫਿਰ, ਵਿਆਹ ਕੇ ਲਿਆਂਦਾ ਤੈਨੂੰ, ਪੈਸੇ ਲਾਏ ਤੇਰੇ ਉੱਤੇ। ਸਾਲੀ ਮੇਰੇ ਨਾਲ ਜ਼ਬਾਨ ਲੜਾਂਦੀ ਐ।
ਤੁਸੀਂ ਕਹਿੰਦੇ ਹੋ ਜ਼ਬਾਨ ਲੜਾਨੀ ਹੈ, ਮੈਂ ਅੱਜ ਤੱਕ ਤੁਹਾਡੇ ਮੂਹਰੇ ਕਦੋਂ ਬੋਲੀ ਹਾਂ? ਨਾਲੇ ਦੂਸਰੀ ਗੱਲ, ਤੁਸੀਂ ਕਹਿੰਦੇ ਤੇਰੇ ਤੇ ਪੈਸੇ ਲਾਏ ਨੇ, ਪੈਸੇ ਲਾਉਣ ਨੂੰ ਕਿਹੜਾ ਤੁਸੀਂ ਮੈਨੂੰ ਖਰੀਦ ਕੇ ਲੈ ਕੇ ਆਏ ਹੋ? ਤੁਹਾਡੇ ਨਾਲ ਚਾਰ ਲਾਵਾਂ ਲੈ ਕੇ ਆਈ ਸੀ। ਹਾਂ, ਪਰ ਉਹ ਚਾਰ ਲਾਵਾਂ ਦੀ ਨਾ ਮੈਂ ਕਦਰ ਕਰ ਰਹੀ ਹਾਂ, ਤੁਸੀਂ ਉਹ ਚਾਰ ਲਾਵਾਂ ਦੀ ਕਦਰ ਨਹੀਂ ਕਰਦੇ।
ਨਾ ਕਰਾਂ ਮੈਂ ਤੇਰੀ ਕਦਰ? ਹੂੰ, ਤੇਰੀ ਆਰਤੀ ਨਾ ਤਾਰਾਂ ਮੈਂ? ਤੇਰੀ ਆਲੇ ਦੁਆਲੇ ਤੇਰੀ ਮੈਂ ਸੇਵਾ ਕਰਦਾ ਨਾ ਮੇਰੇ ਕਰਾਂ? ਸਾਲੀ ਕਦਰ ਦੀ ਲੱਗੀ ਆ ਕਦਰ ਦੀ। ਕਦੇ ਕੁਛ ਨਹੀਂ ਕਰਦਾ, ਕਦੇ ਹੋਰਾਂ ਜਨਾਨੀਆਂ ਵਾਂਗੂ ਮੇਰੀ ਸੇਵਾ ਨਹੀਂ ਕਰਦਾ। ਬਕਵਾਸ ਨਾ ਕਰਿਆ ਕਰ ਮੇਰੇ ਨਾਲ, ਲੱਗ ਜੰਨੇ ਬਕਵਾਸ ਕਰਨ। ਜਿਹੜਾ ਤੈਨੂੰ ਕੰਮ ਕਹਿਣਾ ਉਹ ਕੰਮ ਕਰਦਾ ਕਰ। ਇੱਕ ਕੰਮ ਕਹੂੰ ਸਾਲੀ ਦਾ ਉਹ ਕੰਮ ਨਹੀਂ ਹੁੰਦਾ ਹੈਗਾ।
ਮੈਂ ਹੋਰਾਂ ਵਾਂਗੂ ਸੇਵਾ ਨਹੀਂ ਕਹਿੰਦੀ, ਬਸ ਇੰਨੀ ਗੱਲ ਕਹਿੰਦੀ ਹਾਂ ਵੀ ਥੋੜ੍ਹਾ ਤਰੀਕੇ ਨਾਲ ਗੱਲ ਕਰ ਲਿਆ ਕਰੋ ਮੇਰੇ ਨਾਲ।
ਨਾ ਕੀ ਤਰੀਕੇ ਨਾਲ ਗੱਲ ਕਰਾਂ? ਨੀ ਕੀ ਤਰੀਕੇ ਨਾਲ ਗੱਲ ਕਰਾਂ? ਆ ਮੈਨੂੰ ਨਹੀਂ ਆਉਂਦਾ ਤਰੀਕੇ ਤਰੀਕੇ ਜੇ ਆ ਹੋਰਾਂ ਵਾਂਗੂ ਨਾ ਮੈਂ ਨਹੀਂ ਥੱਲੇ ਲੱਗਦਾ ਜਨਾਨੀਆਂ ਦੇ। ਮਰਦਾ ਮਰਦ ਮਰਦ ਜਾਤ ਕਦੇ ਥੱਲੇ ਨੀ ਲੱਗਦੀ ਹੈਗੀ। ਆ ਜਿਹੜੇ ਹੋਰ ਹੀ ਹੋਣਗੇ ਬੰਦੇ, ਆ ਜਿਹੜੇ ਜਨਾਨੀਆਂ ਥੱਲੇ ਲਾ ਕੇ ਕਿਤੇ ਕੰਮ ਕਰਦੇ ਆ, ਕਿਤੇ ਕੁਛ ਕਰਦੇ ਆ, ਘਰੇ ਪੋਚੇ ਲਾਉਂਦੇ ਆ। ਮੈਂ ਨਹੀਂ ਕਰਦਾ ਇਹ ਜਿਹੇ ਕੰਮ। ਮੈਨੂੰ ਮਾਂ ਬਾਪਾਂ ਨੇ ਇਹ ਸਿੱਖਿਆ ਨਹੀਂ ਦਿੱਤੀ ਜਨਾਨੀ ਨੂੰ ਥੱਲੇ ਰੱਖਣਾ ਵੀ ਹਾਂ ਪੈਰ ਦੀ ਜੁੱਤੀ ਬਣਾ ਕੇ ਰੱਖਣਾ ਤਾਂ ਰੱਖਣਾ। ਮੇਰੇ ਆ ਸਾਲਿਆਂ ਦੀ ਧੜਕੀ ਉਹ ਧੜਕੀ ਬਕਵਾਸ ਕਰਨ ਲੱਗ ਜੂਗੀ।
ਮੈਂ ਤਾਂ ਬਸ ਇੰਨਾ ਕਹਿੰਦੀ ਹਾਂ, ਜੋ ਤੁਸੀਂ ਉੱਚੀ ਬੋਲਦੇ ਨਾ ਤਾਂ ਗਵਾਂਢੀ ਸੁਣਦੇ ਨੇ।
ਸੁਣੀ ਜਾਂਦੇ, ਮੈਂ ਤਾਂ ਕਰੂੰ ਡਰਾਮੇ ਦੇਖਣ ਜਿਹੜਾ ਦੇਖਦਾਗਾ। ਤੂੰ ਜਿਆਦੇ ਬਕਵਾਸ ਨਾ ਕਰਿਆ ਕਰ, ਮੇਰੇ ਆ ਸਾਲੇ ਦੀ ਧੜਕੀ ਮੂਡ ਖਰਾਬ ਕਰ ਦੂਗੀ ਮੇਰਾ। ਲੱਸੀ ਕਹਿ ਲੱਸੀ ਲਿਆ ਦੇ, ਫੇਰ ਲੱਗ ਜੂ ਫੇਰ। ਨਾਲੇ ਰਾਤ ਮੇਰੇ ਸਰ ਦੇ ਛੱਤਰ ਪੈਣੇ, ਫੇਰ ਨਹੀਂ ਟਿਕਦੀ। ਪਤਾ ਨਹੀਂ ਕਿੱਥੋਂ ਪੱਲੇ ਪਈ ਐ ਮੇਰੇ ਸਾਲਿਆਂ ਦੀ ਮਾੜੇ ਕਰਮ ਵਾਲੀ। ਘਰ 'ਚ ਜਦੋਂ ਦੀ ਆਈ ਹੈ ਘਰ ਪੁੱਠੀ ਮੁੱਦਾ ਹੀ ਹੋ ਗਿਆ ਸਾਲਾ, ਮੁੱਦਾ ਨਹੀਂ ਹੋ ਗਿਆ। ਪਤਾ ਨਹੀਂ ਕਿੱਥੋਂ ਮੇਰੇ ਕਰਮਾਂ 'ਚ ਪਈ ਆ। ਮੈਂ ਤਾਂ ਮੇਰੇ ਸਾਲੇ ਨੂੰ ਕਿਹਾ ਵੀ ਤਲਾਕ ਦੇ ਦੇ ਮੈਨੂੰ, ਤਲਾਕ ਦੇ ਦੇ। ਕਿੱਥੇ ਨਾ ਜੇ ਇਹੋ ਜਿਹੀ ਚੰਗੀ ਹੋਵੇ ਤਲਾਕ ਦੇ ਦੇ ਮੈਨੂੰ। ਮੇਰਾ ਸਾਲੇ ਨੇ ਉਹਨਾਂ ਨੇ ਦੇਖਿਆ ਹੈਗਾ ਵੀ ਹੈ ਉਹ ਤਾਂ ਕਹਿੰਦੇ ਨਾ ਸਾਡੀ ਕੁੜੀ ਤਾਂ ਜਮੀ ਬੋਲਦੀ ਨਹੀਂ। ਓਏ ਉਰੇ ਆ ਕੇ ਦੇਖੋ ਸਾਲੇ, ਉਰੇ ਆ ਕੇ ਦੇਖੋ ਵੀ ਕਿੰਨੀ ਜ਼ਬਾਨ ਲੱਗੀ ਨੇ, ਗਿੱਠ ਦੀ ਜੀਭ ਲੱਗੀ ਆ, ਸਾਰਾ ਦਿਨ ਚਬਰ ਚਬਰ ਬੋਲਦੀ ਆ। ਪਤਾ ਨਹੀਂ ਕੀ ਖਾ ਕੇ ਜੰਮੀ ਐ। ਉਹਦਾ ਉਹ ਵੀ ਮੇਰੇ ਸਾਲਾ ਉਹ ਵੀ ਕਹਿੰਦਾ ਸੀ ਹੈਂ, ਉਲਟਾ ਬੁਲਾ ਕੇ ਪੰਚਾਇਤ ਉੱਤੇ ਮੇਰੀ ਇੰਨੀ ਬੇਇੱਜ਼ਤੀ ਕਰਾਈ ਹੈ।
ਜਦੋਂ ਤੁਸੀਂ
ਆ ਉਹ ਤਾਂ ਸ਼ਰਮ ਨਹੀਂ ਆਈ ਉਹਨਾਂ ਨੂੰ, ਮੇਰੀ ਐਡੇ ਦਸ ਬੰਦੇ ਸਾਹਮਣੇ ਬੇਇੱਜ਼ਤੀ ਕਰਦਾ ਸੀ ਮੇਰਾ ਸਾਲਾ ਉਹ।
ਜਦੋਂ ਤੁਸੀਂ ਮੈਨੂੰ ਗਲਤ ਬੋਲਦੇ ਹੋ, ਪੰਚਾਇਤ ਵੀ ਤਾਂ ਆਉਂਦੀ ਹੈ। ਮੈਂ ਤੁਹਾਨੂੰ ਮਾੜਾ
ਅੱਛਾ, ਮੈਂ ਗਲਤ ਬੋਲਦਾ? ਤੂੰ ਤਾਂ ਕੁਝ ਬੋਲਦੀ ਨਹੀਂ। ਉਹ ਤੇਰਾ ਤੇਰਾ ਭਾਈ ਹੈ ਐਡੀ ਭਾਰੀ ਬਣ ਜਦੋਂ ਮੈਂ ਤਾਂ ਪੈਰੀ ਹੱਥ ਲਵਾਂਦਾ, ਸ਼ਰਮ ਨਹੀਂ ਆਈ ਉਹਨੂੰ? ਮੇਰੇ ਸਾਲੇ ਦੇ ਨੇ ਨੱਕ ਵਢਾਤੀ ਸਾਰੇ ਪਿੰਡ 'ਚ, ਨੱਕ ਨਹੀਂ ਵਢਾਤੀ।
ਚਲੋ
ਲੈ ਤੁਰਦੀ ਲੱਗ ਲੱਗੀ ਆ ਕੇ, ਜੇ ਲੱਸੀ ਪੀਏ ਲੱਸੀ ਲੈ ਦੇ ਸਾਲੀ। ਜਦੋਂ ਆਊਗੀ, ਆ ਨਹੀਂ ਕਰਦੇ ਤੁਸੀਂ, ਉਹ ਨਹੀਂ ਕਰਦੇ ਜੀ। ਕਰਾਂ ਤੇਰੀ ਕਦਰ ਮੈਂ, ਕਰੂੰ ਤੇਰੀ ਕਦਰ ਮੈਂ, ਇਹਨੂੰ ਮੈਂ ਦੱਸੂ। ਮੇਰਾ ਸਾਲਿਆਂ ਦੀ ਭੈਣ ਦਾ ਖਸਮ, ਸਮਾਨ ਹੀ ਨਹੀਂ ਪਤਾ ਕਿੱਥੇ ਰੱਖਿਆ। ਲੱਗਦਾ ਉਹ ਮਲੰਗ ਲਵੀ ਜਾਣੀ ਪਊਗਾ। ਫੇਰ ਟੁੱਟੀ ਜਾਂਦਾ ਸਾਲਿਆਂ ਦੀ ਮੂਡ ਖਰਾਬ ਕਰਕੇ ਧਰ ਦੂਗੀ। ਮੈਂ ਬਾਰੀ ਮਰ ਲੂੰ ਹੁਣ ਕੁਛ, ਲੋੜ ਨਹੀਂ ਮੈਨੂੰ ਤੇਰੀ ਲੱਸੀ ਦੀ।
ਰੱਬਾ, ਮੇਰੀ ਕਿਹੋ ਜਿਹੀ ਕਿਸਮਤ ਲਿਖੀ ਆ ਨਾ, ਕਿਹੋ ਜਿਹੇ ਮਾੜੇ ਕਰਮ ਦਿੱਤੇ ਨੇ ਮੈਨੂੰ। ਜਦੋਂ ਮੇਰਾ ਵਿਆਹ ਹੋਇਆ ਸੀ ਇਹ ਮੇਰੇ ਨਾਲ ਚੰਗੇ ਭਲੇ ਸੀ, ਵਧੀਆ ਸੀ, ਹੱਸਦੇ ਖੇਡਦੇ ਸੀ, ਪਰਿਵਾਰ ਸਾਡਾ ਬਹੁਤ ਵਧੀਆ ਸੀ। ਪਰ ਪਤਾ ਨਹੀਂ ਹੁਣ ਇਹਨਾਂ ਨੂੰ ਕੀ ਹੋ ਗਿਆ, ਜਿਹੜੇ ਹਰ ਟਾਈਮ ਮੇਰੇ ਨਾਲ ਕਲੇਸ਼, ਹਰ ਟਾਈਮ ਮੇਰੇ ਨਾਲ ਕੁੱਟਮਾਰ। ਪਤਾ ਨਹੀਂ ਇਹਨਾਂ ਨੂੰ ਉਹ ਕੁੱਟਮਾਰ ਕਰਕੇ ਕੀ ਲੱਭਦਾ। ਕਈ ਵਾਰ ਤਾਂ ਮੈਨੂੰ ਐਵੇਂ ਲੱਗਦਾ ਵੀ ਜਿਵੇਂ ਸਾਡੇ ਰਿਸ਼ਤੇ ਨੂੰ ਨਜ਼ਰ ਹੀ ਲੱਗ ਗਈ ਕਿੱਧਰੇ, ਖੁਸ਼ੀਆਂ ਖੋਹ ਕੇ ਹੀ ਲੈ ਗਿਆ ਕਿਤੇ ਰੱਬ, ਉਹ ਵਾਪਸ ਦੇਣੇ ਹੀ ਭੁੱਲ ਗਿਆ। ਹੁਣ ਮੈਂ ਕਿੱਧਰ ਜਾਵਾਂ? ਨਾ ਮੈਂ ਮੇਰੇ ਪੇਕੇ ਘਰ ਜਾ ਸਕਦੀ ਹਾਂ, ਨਾ ਮੈਂ ਇੱਥੇ ਹੀ ਸੁੱਖ ਦੀ ਜ਼ਿੰਦਗੀ ਜੀ ਸਕਦੀ ਹਾਂ। ਤੂੰ ਹੀ ਦੱਸ ਦੇ ਰੱਬਾ, ਮੈਂ ਜਾਵਾਂ ਤਾਂ ਜਾਵਾਂ ਕਿੱਥੇ?
ਟੀਨਾ ਭੈਣ ਨਾਲ ਵੀ ਗੱਲ ਇੱਕ ਵਾਰੀ ਮੈਂ ਕਰੀ ਲਵਾਂ, ਖੇਤ ਤਾਂ ਮੈਂ ਫੇਰ ਹੀ ਜਾਊਂਗਾ। ਪ੍ਰਾਹੁਣੇ ਜੀ ਨੂੰ ਪੰਜਾਹ ਵਾਰ ਸਮਝਾਤਾ, ਪੰਜਾਹ ਵਾਰ ਇਕੱਠ ਕਰ ਲਿਆ, ਫੇਰ ਨਹੀਂ ਪੱਲੇ ਪੈਂਦਾ ਇਹਦੇ ਕੁਛ। ਪਤਾ ਨਹੀਂ ਗੱਲ ਕਹਾਣੀ ਹੈ ਤਾਂ ਵਿੱਚੋਂ ਹੈ ਕੀ। ਚੱਕ ਲਾ ਭੈਣੇ। ਕਿਵੇਂ ਬਾਈ ਟੀਨਾ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ, ਤੁਸੀਂ ਦੱਸੋ?
ਅੱਛਾ, ਬਹੁਤ ਵਧੀਆ ਬਾਈ, ਅਸੀਂ ਵੀ ਠੀਕ ਠਾਕ ਆ। ਤੇ ਹੋਰ ਮੌਸਮ ਕਿਵੇਂ ਆਪਣੇ, ਮੀਂਹ ਮੂੰਹ ਤਾਂ ਨਹੀਂ ਹੈਗਾ ਵਾਲਾ?
ਕੁਛ ਨਹੀਂ ਵੀਰੇ, ਬਸ ਰਾਤ ਤਾਂ ਮੀਂਹ ਪੈ ਰਿਹਾ ਸੀ ਬਾਹਲਾ, ਹੁਣ ਤਾਂ ਥੋੜ੍ਹੀ ਕਿਣਮਿਣੀ ਹੈ। ਤੁਸੀਂ ਦੱਸੋ ਕਿਵੇਂ ਇੱਧਰ?
ਬਈ ਮੈਂ ਤਾਂ ਤੈਨੂੰ ਕੀ ਦੱਸਾਂ, ਮੈਨੂੰ ਤਾਂ ਮਾਂ ਕਹਿੰਦੀ ਸੀਗੀ ਵੀ ਟੀਨਾ ਤੇਰੀ ਭੈਣ ਦਾ ਫੋਨ ਆਇਆ ਸੀਗਾ ਵੀ ਰਾਤ ਪ੍ਰਾਹੁਣੇ ਨਾਲ ਫੇਰ ਬਈ ਕੋਈ ਹੋ ਹੋਇਆ ਮਾੜਾ ਮੋਟਾ ਤੂੰ ਤੂੰ ਮੈਂ ਮੈਂ।
ਵੀਰੇ, ਇੱਕ ਦਿਨ ਹੋਵੇ ਤਾਂ ਤੁਹਾਨੂੰ ਦੱਸਾਂ ਮੈਂ, ਇਹ ਤਾਂ ਰੋਜ਼ ਦਾ ਹੀ ਹੋ ਗਿਆ ਇਹਨਾਂ ਦਾ। ਹਾਲੇ ਰਾਤ ਕਲੇਸ਼ ਹੋਇਆ ਸੀ, ਰਾਤ ਮੰਮੀ ਨਾਲ ਗੱਲ ਹੋਈ ਹੈ, ਮੰਮੀ ਨੂੰ ਦੱਸਿਆ ਮੈਂ। ਚਲੋ ਫਿਰ ਵੀ ਮੈਂ ਸਾਰਾ ਕੁਝ ਭੁੱਲ ਕੇ ਮੈਂ ਸਵੇਰੇ ਇਹਨਾਂ ਨੂੰ ਚਾਹ ਪਾਣੀ ਫੜਾਉਣ ਗਈ, ਫਿਰ ਉਹੀ ਕੁਛ ਸ਼ੁਰੂ ਹੋ ਗਿਆ ਇਹਨਾਂ ਦਾ। ਪਤਾ ਨਹੀਂ ਕਿਉਂ ਨਹੀਂ।
ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ ਵੀ ਬੰਦੇ ਨੇ ਭਰੀ ਪੰਚਾਇਤ ਦੇ ਵਿੱਚ ਮਾਫੀ ਮੰਗੀ ਵੀ ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਂਦਾ, ਮੈਨੂੰ ਮਾਫ ਕਰ ਦਿਓ, ਮੈਂ ਟੀਨਾ ਨਾਲ ਘਰ ਵਸਾਉਣਾ ਚਾਹਣਾ, ਜੇ ਆ ਉਹ ਆ, ਇਹ ਵੀ ਉਹੀ ਗੱਲ ਆ ਵੀ ਪਾਗਲ ਗੱਲਾਂ।
ਵੀਰੇ, ਇਹ ਬੰਦੇ ਨੂੰ ਨਾ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਚਾਹੇ ਪੰਚਾਇਤ 'ਚ ਕੁਛ ਹੋ ਗਿਆ, ਮੈਨੂੰ ਪਤਾ ਸੀ ਵੀ ਉਹ ਗੱਲ ਦਾ ਗੁੱਸਾ ਵੀ ਮੇਰੇ 'ਤੇ ਹੀ ਕੱਢਣਾ ਇਹਨੇ ਆ ਕੇ। ਉਹੀ ਗੱਲ ਹੋਈ ਸਵੇਰੇ, ਬਸ ਬਿਨਾਂ ਮਤਲਬ ਤੋਂ ਹੀ ਉਹ ਵੀ ਗੁੱਸਾ ਮੇਰੇ 'ਤੇ ਲਾਤਾ ਵੀ ਹਾਂ ਤੂੰ ਮੇਰੇ 'ਤੇ ਪੰਚਾਇਤ ਕਿਉਂ ਲੈ ਕੇ ਆਈ। ਇੱਕ ਪਾਸੇ ਤਾਂ ਮੈਨੂੰ ਲੱਗਦਾ ਵੀ ਮੈਂ ਉਹਨਾਂ ਦੇ ਖਿਲਾਫ ਹੋ ਕੇ ਗਲਤੀ ਕਰਦੀ ਹਾਂ, ਪਰ ਦੂਜੇ ਪਾਸੇ ਲੱਗਦਾ ਵੀ ਇਹੋ ਜਿਹੇ ਬੰਦੇ ਨਾਲ ਜ਼ਿੰਦਗੀ ਕੱਢਣੀ ਵੀ ਬਹੁਤ ਔਖੀ ਹੈ ਨਾ।
ਦੇਖ ਭੈਣੇ, ਜਦੋਂ ਭੈਣੇ ਪਿਛਲੀ ਵਾਰ ਪੰਚਾਇਤ ਇਕੱਠੀ ਕਰੀ ਸੀ ਨਾ, ਮੈਂ ਤੈਨੂੰ ਇਕੱਲੀ ਨੂੰ ਬੁਲਾ ਕੇ ਇਹੀ ਗੱਲ ਕਹੀ ਸੀ ਵੀ ਜੇ ਤਾਂ ਭਈ ਤੂੰ ਇਹਦੇ ਨਾਲ ਘਰ ਵਸਾਉਣਾ ਚਾਹੁੰਦੀ ਤਾਂ ਦੱਸ ਦੇ, ਜੇ ਤੈਨੂੰ ਲੱਗਦਾ ਵੀ ਤੂੰ ਇਹਦੇ ਨਾਲ ਜ਼ਿੰਦਗੀ ਨਹੀਂ ਕੱਟ ਸਕਦੀ ਸਾਨੂੰ ਤਾਂ ਵੀ ਦੱਸ ਦੇ। ਕੋਈ ਗੱਲ ਨਹੀਂ ਭੈਣੇ, ਹੁਣ ਤੈਨੂੰ ਐਵੇਂ ਥੋੜ੍ਹੀ ਰੱਖਾਂਗੇ, ਦੁੱਖ ਦੇ ਵਿੱਚ ਥੋੜ੍ਹੀ ਤੈਨੂੰ ਰੱਖਾਂਗੇ, ਕੋਈ ਨਾ ਕੋਈ ਨਾ ਤੇਰਾ ਹੀਲਾ ਵਸੀਲਾ ਕਰਾਂਗੇ ਨਾ ਅਸੀਂ। ਆਖਰ ਨੂੰ ਭੈਣ ਹੈ, ਸਿੱਟੀ ਹੋ ਥੋੜ੍ਹੀ ਹੋਈ ਹੈ ਸਾਨੂੰ ਤੂੰ।
ਵੀਰੇ, ਮੈਨੂੰ ਪਤਾ ਹੈ ਵੀ ਤੁਸੀਂ ਮੇਰਾ ਬਹੁਤ ਕਰਦੇ ਹੋ, ਪਰ ਮੈਨੂੰ ਵੀ ਇਹੀ ਚੀਜ਼ ਹੁੰਦੀ ਹੈ ਵੀ ਮੈਂ ਆਪਦਾ ਘਰ ਵਸਾ ਕੇ ਰੱਖਾਂ, ਵੀ ਸ਼ਾਇਦ ਇਹ ਬੰਦਾ ਅੱਜ ਨਹੀਂ ਤਾਂ ਕੱਲ੍ਹ ਕਦੇ ਤਾਂ ਸੁਧਰੂਗਾ ਹੀ। ਮੈਂ ਤਾਂ ਕੋਸ਼ਿਸ਼ ਕਰ ਰਹੀ ਹਾਂ ਵੀਰੇ, ਪਰ ਹਾਲਾਤ ਸੱਚੀ ਮਾੜੇ ਹੁੰਦੇ ਜਾ ਰਹੇ ਨੇ।
ਨਾ ਭੈਣੇ। ਹਾਂ ਭੈਣੇ, ਉਹ ਤਾਂ ਮੈਨੂੰ ਵੀ ਚੰਗੀ ਤਰ੍ਹਾਂ ਪਤਾ ਵੀ ਹਾਲਾਤ ਮਾੜੇ ਹੁੰਦੇ ਜਾ ਰਹੇ ਦਿਨੋਂ ਦਿਨ, ਪਰ ਆਪਾਂ ਕਰ ਵੀ ਕੀ ਸਕਦੇ ਹਾਂ। ਹਾਂ, ਪਰ ਜੇ ਤੂੰ ਚਾਹੇ ਨਾ ਭੈਣੇ, ਗੱਲ ਉਹ ਨਹੀਂ ਹੈਗੀ, ਮੈਂ ਤਾਂ ਖੁਦ ਨਹੀਂ ਚਾਹੁੰਦਾ ਵੀ ਥੋੜ੍ਹੇ ਚ ਝੱਜੂ ਪਵੇ ਭਾਈ, ਥੋੜ੍ਹਾ ਤਲਾਕ ਹੋਵੇ। ਕੋਈ ਵੀ ਭਰਾ ਆਪਦੀ ਭੈਣ ਦਾ ਘਰ ਉੱਜੜਦਾ ਵੇਖ ਨਹੀਂ ਸਕਦਾ ਹੁੰਦਾ। ਹੁਣ ਤਾਂ ਵੀ ਹਾਸੀ ਖੁਸ਼ੀ ਉਹਦੀ ਭੈਣ ਨਾ ਬਸੇ ਜਿੱਥੇ ਵੀ ਗਈ ਆ ਬਸ। ਚੱਲ ਕੋਈ ਨਹੀਂ ਭੈਣੇ, ਤੇਰੀ ਮਰਜ਼ੀ ਆ। ਹਾਂ, ਬਾਕੀ ਤੂੰ ਕਹੇਂਗੀ, ਜਦੋਂ ਵੀ ਮੈਨੂੰ ਕਹੇਂਗੀ, ਮੈਂ ਉਹਦੀ ਆ ਜਾਊਂਗਾ ਤੇਰੇ ਕੋਲੇ, ਠੀਕ ਹੈ? ਚੱਲ ਠੀਕ ਹੈ, ਆਪਣਾ ਧਿਆਨ ਰੱਖੀ ਆਪਣਾ। ਹਾਂ, ਭੈਣ ਤਾਂ ਵਿਚਾਰੀ ਚਾਹੁੰਦੀ ਨਹੀਂ ਹੈਗੀ ਵੀ ਮੇਰਾ ਘਰ ਉਜੜੇ, ਪਰ ਉਹ ਪ੍ਰਾਹੁਣਾ ਕੰਜਰੀ ਇਹੋ ਜਿਹਾ, ਪਤਾ ਨਹੀਂ ਉਹਨੂੰ ਕੀ ਮਿਲਦਾ ਹੈ ਕੁਛ ਕਰਕੇ। ਰਾਤ ਨੂੰ ਦਾਰੂ ਪੀ ਲੂਗਾ, ਫਿਰ ਕੁੱਤ ਕਲੇਸ਼ ਸਾਰੇ ਪਿੰਡ 'ਚ ਜਲੂਸ ਕੱਢੂਗਾ।
ਵਾਹ, ਨਜ਼ਾਰਾ ਹੀ ਆ ਗਿਆ ਓਏ ਖਸਮਾ, ਮਾਲ ਬੜਾ ਵਧੀਆ ਉਹ। ਇਹ ਸਾਲਾ ਮੈਨੂੰ ਕੁਝ ਜ਼ਿਆਦਾ ਹੀ ਨਸ਼ਾ ਜਿਹਾ ਕਰਦਾ ਲੱਗਦਾ।
ਕਸੌਲੀ ਦਾ ਮਾਲ ਹੈ, ਪੈਂਤੀ ਸੌ ਰੁਪਏ ਤੋਲਾ।
ਹੂੰ ਭਾਈ
ਇਹ ਤਾਂ ਤੈਨੂੰ ਲਵਾਤਾ, ਨਹੀਂ ਤਾਂ ਜਣੇ ਖਣੀ ਨੂੰ ਤਾਂ ਇਹਦੀ ਅਸੀਂ ਸਮੈਲ ਨਹੀਂ ਲੈਣ ਦਿੰਦੇ ਡਾਰਲਿੰਗ।
ਇਹ ਤਾਂ ਹੈ, ਸਮਾਨ ਇੱਕ ਨੰਬਰ ਹੈ।
ਤਾਂ ਤੈਨੂੰ ਸਮਾਨ
ਓਏ ਮੇਰੀ ਗੱਲ ਸੁਣ ਯਾਰ, ਟੈਟ ਜਿਹਾ ਨਹੀਂ ਲੱਗਦਾ ਹੈਟ ਮੇਰੇ ਸਾਲਾ।
ਨਾਲ ਨਾ ਸੈੱਟ ਲਾ,
ਘਰੋਂ ਮੈਂ ਪਹਿਲੀ ਲੜ ਕੇ ਆਇਆ ਸੀਗਾ, ਤੇਰੀ ਭਰਜਾਈ ਕਹੂਗੀ ਵੀ ਇੰਨੀ ਛੇਤੀ ਫੇਰ ਤੂੰ ਟੈਟ ਜਾ ਹੋ ਕੇ ਆ ਕੇ ਵੀ ਕੀ।
ਸੈੱਟ ਲਾ। ਹਾਂ, ਉਹ ਭਰਜਾਈ ਦੇ ਚੱਕਰਾਂ 'ਚ ਨਾ ਪਿਆ ਕਰ, ਤੂੰ ਬਸ ਪੈਸਿਆਂ ਦਾ ਇੰਤਜ਼ਾਮ ਕਰ, ਮਾਲ ਹੀ ਮਾਲ ਹੈ।
ਮੇਰੀ ਗੱਲ ਕਿਉਂ? ਉਹ ਮਾਲ ਤਾਂ ਹੈਗਾ ਖਸਮਾ, ਜ਼ਿੰਦਗੀ ਬਰਬਾਦ ਕਰਿਆ ਤੂੰ ਮੇਰੀ।
ਹਾਂ
ਮੇਰੇ ਸਾਲਿਆ ਤੈਨੂੰ ਪਤਾ ਕਲੇਸ਼ ਰਹਿੰਦੇ ਆ ਘਰੇ ਜਨਾਨੀ।
ਉਹ ਜੇ ਕਹਿ ਸਿਆਣੇ ਕਹਿੰਦੇ ਨੇ, ਜੇ ਆਪਾਂ ਕਿਸੇ ਨਸ਼ੇੜੀ ਨੂੰ, ਮਰਦੇ ਨੂੰ ਮਾੜਾ ਮੋਟਾ ਨਸ਼ਾ ਕਰਾ ਦਈਏ, ਇਹ ਤੋਂ ਵੱਡਾ ਆਪਾਂ ਨੂੰ ਕੋਈ ਨਹੀਂ ਡਰ ਲੈਂਗਾ।
ਇਹ ਗੱਲ ਤਾਂ ਹੈ, ਇਹ ਗੱਲ ਤਾਂ ਹੈ।
ਹਾਂ,
ਮੇਰੇ ਸਾਲਾ ਨਾ ਪਤਾ ਨਹੀਂ ਤੂੰ ਕਿੰਨੇ ਬੰਦੇ ਦੀ ਜ਼ਿੰਦਗੀ ਬਰਬਾਦ ਕਰੀ ਹੋਈ, ਸੱਚੀ ਕਹਿ ਰਿਹਾ।
ਮੇਰੀ ਗੱਲ ਸੁਣ ਉਸਤਾਦ, ਜ਼ਿੰਦਗੀ ਮੈਂ ਨਹੀਂ ਖਰਾਬ ਕਰੀ। ਜੇ ਅਗਲਾ ਮੇਰੇ ਲਈ ਖੁਦ ਚੱਲ ਕੇ ਆਉਂਦਾ ਨਾ ਸਮਾਨ ਪੀਣ ਦਾ ਮਾਰਾ, ਤਾਂ ਅਗਲਾ ਉਰੋਂ ਪੀ ਕੇ ਜਾਂਦਾ। ਜ਼ਿੰਦਗੀ ਨਹੀਂ ਖਰਾਬ ਕਰੀ, ਜ਼ਿੰਦਗੀ ਸਵਾਰੀ ਆ ਡਾਰਲਿੰਗ।
ਇਹ ਗੱਲ ਤੇਰੀ ਸਹੀ ਆ, ਸਹੀ ਹੈ ਬਈ। ਜਿਹਨੂੰ ਬੰਦੇ ਨੂੰ ਤਲਬ ਹੁੰਦੀ ਹੈ ਕੋਈ ਨਸ਼ੇ ਪੱਤੇ ਦੀ, ਉਹ ਬੰਦਾ ਆਪ ਚੱਲ ਕੇ ਆਉਂਦਾ, ਲਾਉਂਦਾ ਕੌਣ ਹੈ?
ਆਪ ਹੀ ਆਉਂਦਾ ਧੱਕੇ ਖਾਣ ਅਗਲਾ, ਆਪਾਂ ਕਿਹੜਾ ਕਿਸ ਨੂੰ ਪਿਆਉਣੇ ਆ ਬਾਈ।
ਓਏ ਆ ਜਿਹੜੀ ਵਰਖਾ ਹੋ ਰਹੀ ਨਾ, ਐ ਲੱਗ ਰਿਹਾ ਆਏ ਨਜ਼ਾਰਾ
ਆਹ ਆਏ ਲੱਗ ਰਿਹਾ ਬਾਈ ਜਿਵੇਂ ਕਸੌਲੀ ਫਿਰਦੇ ਹੁੰਦੇ ਉਹ ਸਮਾਨ ਪੀ ਕੇ। ਕਿਆ ਬਾਤ ਆ।
ਸਹੀ।
ਆਏ ਕਰ ਬਾਈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਘਰੇ ਜਾਂਦੇ
ਹਾਂ ਘਰੇ ਆ ਬਾਈ ਹੁਣ ਤੂੰ, ਮੈਂ ਦੇਖ ਤੂੰ ਵੀ ਸੈੱਟ ਆ, ਮੈਂ ਵੀ ਸੈੱਟ।
ਠੀਕ ਹੈ। ਘਰ ਵਾਲੇ ਦੀ ਕੱਲ ਵੀ ਛੱਤਰ ਪਰੇਡ ਹੋ ਗਈ, ਅੱਜ ਸਵੇਰੇ ਫੇਰ ਮੈਨੂੰ ਲੱਗਦਾ ਫੇਰ ਹੋ ਗਈ।
ਹਾਂ ਬਾਈ,
ਹੁਣ ਮੈਨੂੰ ਲੱਗਦਾ ਜਾ ਕੇ ਉਹਦੀ ਫੇਰ ਖੜੈਂਤੂ ਹੋਣੀ ਹੈ।
ਗੱਲ ਕੀ ਹੋ ਗਈ ਬਾਈ?
ਐਵੇਂ ਹੀ ਸਾਲੀ ਚੋਰ ਚਬਰ ਚਬਰ ਚ ਬੋਲਦੀ ਰਹਿੰਦੀ ਆ।
ਬਾਈ ਜੁੱਤੀ ਤੇ ਜਨਾਨੀ ਨੂੰ ਤਾਂ ਨਾ ਪੈਰ 'ਚ ਹੀ ਰੱਖੇ ਤਾਂ ਸੋਹਣੀਆਂ ਲੱਗਦੀਆਂ ਨੇ। ਕਿਉਂ ਸਹੀ ਗੱਲ ਡਾਰਲਿੰਗ?
ਸਹੀ ਕਿਹਾ ਬਾਬੇ, ਸਹੀ ਕਿਹਾ, ਠੀਕ ਹੈ ਬਾਬੇ।
ਸਹੀ ਗਿਆ ਬਾਬੇ। ਚੱਲ ਐਂ ਕਰ ਬਾਬੇ, ਬਾਬੇ
ਮੈਨੂੰ ਤਾਂ ਤੂੰ ਗੱਲਾਂ ਕਹਿਣਾ, ਮੈਨੂੰ ਸਾਲਾ ਲੱਗਿਆ ਤੂੰ ਵੀ ਥੱਲੇ ਲੱਗਦਾ ਨਾ,
ਹਾਂ ਬਾਬੇ। ਬਾਈ ਮੈਂ ਥੱਲੇ ਮੈਂ ਲੱਗ ਜੂ,
ਸਾਲਾ ਲੱਗਿਆ ਥੱਲੇ, ਮੈਂ ਦੇਖ ਲਿਆ।
ਉਹ ਜਿਹੜੇ ਬੰਦੇ ਦੇ ਲੋਕ ਥੱਲੇ ਲੱਗੇ ਹੋਣ ਨਾ, ਉਹ ਜਨਾਨੀ ਥੱਲੇ ਲੱਗ ਜੂ।
ਓਏ ਓਏ ਲੋਕ ਥੱਲੇ ਲੱਗੇ
ਹੈ ਗੱਲਾਂ ਕਹਿ ਰਹੀਆਂ ਕਰੀ ਨਾ ਬਾਈ, ਤੂੰ ਗੱਲਾਂ ਕਹਿ ਰਹੀਆਂ ਕਰੀ ਨਾ ਯਾਰ, ਕਮਾਲ ਕਰੀ ਨਾ ਬਾਈ ਯਾਰ।
ਬਾਬੇ, ਲੋਕ ਥੱਲੇ ਲੱਗੇ ਹੋ ਸਕਦੇ ਆ, ਪਰ ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨਾ ਜਨਾਨੀ ਦੇ, ਤੂੰ ਘਰ ਵਾਲੇ ਦੇ ਥੱਲੇ ਲੱਗਿਆ ਹੋਇਆ, ਸੱਚੀ ਕਹਿ ਰਹੇ ਆ।
ਹਾਂ ਬਾਈ, ਨਹੀਂ ਲੱਗਿਆ ਹੋਇਆ ਡਾਰਲਿੰਗ। ਮੇਰਾ ਸਾਲਾ, ਮੇਰੀ ਸੱਸ ਆਇਆ ਥੋੜੂ ਉਰੇ ਆ ਕੇ ਬੋਲ ਜਾਣਗੇ ਕੁਛ।
ਅੱਛਾ ਹੂੰ
ਹਾਂ ਇਹਦਾ ਤੈਨੂੰ ਲੱਗਦਾ ਤੂੰ ਲੱਗਿਆ ਹੋਇਆ, ਤਾਈਓ ਤੈਨੂੰ ਇਹ ਗੱਲ ਆਉੜ ਗਈ, ਜਨਾਨੀ ਥੱਲੇ ਲੱਗਿਆ ਹੋਇਆ।
ਓਏ ਬਾਬੇ ਇਹ ਗੱਲ ਹੈ,
ਹਾਂ
ਆ ਹੁਣ ਵੀ ਜਾ ਕੇ ਮੈਨੂੰ ਐ ਲੱਗਦਾ ਵੀ ਛੱਤਰ ਪਲੇਟ ਉਹਦੀ ਫੇਰ ਹੋਣੀ ਆ।
ਉਹ ਤੂੰ ਸੱਤਰ ਪਰੇਡ ਨੂੰ ਛੱਡ, ਮੇਰੀ ਗੱਲ ਸੁਣ, ਜੇ ਤੂੰ ਨਹੀਂ ਰਹਿੰਦਾ ਘਰੇ ਜਾ ਕੇ ਭਰਜਾਈ ਨੂੰ ਕਹਿ ਦੀ ਵੀ ਚਾਹ ਬਣਾ, ਚਾਹ ਪੀਵੀਂ ਆਰਾਮ ਨਾਲ, ਸਮਾਨ ਖਿੜਦਾ ਦੇਖਿਆ।
ਮੈਂ ਜਾ ਕੇ ਉਹਨੂੰ ਰੋਟੀ ਖਾਣੀ ਆ। ਹੂੰ।
ਜਾ ਬਈ ਹੁਣ ਤੂੰ ਘਰੇ ਜਾ, ਤੂੰ ਵੀ ਸੈੱਟ ਆ ਬਈ, ਮੈਂ ਵੀ ਸੈੱਟ ਆ।
ਆ ਜਾ ਓਏ। ਓਏ ਆ ਜਾ ਮੇਰੇ ਸਾਲਿਆ, ਆ ਜਾ।
ਓਏ ਵਗ ਜਾ ਵਗ ਜਾ, ਯਾਰੀ ਪੁਰਾਣੀ। ਓਏ ਕੱਲੂ ਪੈਸੇ ਚੱਕ ਲਈ, ਕੱਲੂ ਨਵਾਂ ਸਮਾਨ ਪਿਆਉਂ ਤੈਨੂੰ ਨਵਾਂ ਐਨ ਪੂਰਾ ਬਾਈ, ਪੂਰਾ ਵਧੀਆ ਯਾਰ।
ਅਰੇ ਨਾ ਮੈਨੂੰ ਤੂੰ ਐ ਲੱਗਦਾ ਓਏ, ਜੇ ਤੂੰ ਨਾ ਨਸ਼ੇ ਵੇਚਣ ਲੱਗ ਗਈ ਨਾ, ਸੱਚੀ ਕਹਿ ਰਿਹਾ ਤੂੰ, ਸੱਚੀ ਕਹਿ ਰਿਹਾ ਤੂੰ ਓਏ ਦੁਨੀਆ ਦੇ ਅਜੂਬਾ ਨਹੀਂ ਮੈਂ, ਤੂੰ ਅੱਠਵੇਂ ਨੰਬਰ ਤੇ ਆਵੇਂਗਾ ਬਾਬੇ।
ਹਾਂ ਹਾਂ ਹਾਂ, ਉਹ ਬਾਈ ਨਸ਼ਾ ਵੇਚਣ ਵਾਲਿਆਂ ਦੇ ਕਦੇ ਘਰ ਪੂਰੇ ਹੋਏ ਨੇ? ਓਏ ਬਸ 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 ਬਸ। ਓਏ ਬਾਈ ਪੀਣ ਵਾਸਤੇ ਮਿਲ ਜੇ ਸਮਾਨ ਉਹੀ ਬਹੁਤ ਆ ਬਾਈ, ਪੀਣ ਵਾਸਤੇ ਮਿਲ ਜੇ ਉਹੀ ਬਹੁਤ।
ਉਹ ਹੋਰ ਵੀ ਭਤੀਜਾ?
ਹੋਰ ਵੀ ਤਾਇਆ ਠੀਕ ਆ?
ਮੈਂ ਤਾਂ ਠੀਕ ਆ, ਤੂੰ ਕਿਵੇਂ ਬੁਝਾ ਬੁਝਾ ਜਿਹਾ ਰਹਿਣਾ ਹੈ?
ਭੋਜਨ ਤਾਂ ਕੀ ਆ, ਬਸ ਖੇਤ ਚੱਲਿਆ ਸੀਗਾ ਮੈਂ।
ਖੇਤ ਚੱਲਿਆ ਸੀ? ਓਏ ਉੱਤੋਂ ਮੀਂਹ ਪੈਂਦਾ ਹੈ, ਘਰੇ ਕੋਈ ਕੰਮ ਕਾਰ ਕਰ ਲੈ, ਖੇਤ ਕੀ ਕਰੇਗਾ ਹੁਣ? ਨਾਲੇ ਮੇਰੀ ਨੂੰਹ ਰਾਣੀ ਨੂੰ ਕਹਦੇ ਆ ਤੈਨੂੰ ਗੁਲਗੁਲੇ ਗਲਗਲੇ ਲਾ ਕੇ ਦੇ ਦੂ, ਚਾਰ ਮੈਨੂੰ ਦੇ ਜੀ।
<laughs> ਕੋ
ਉਹੀ ਤੁਸੀਂ ਤਾਂ ਪੈਸੇ ਜੋੜ ਜੋੜ ਸਿੱਟੀ ਜਾਂਦੇ ਹੋ, ਉੱਲੀ ਲੱਗ ਜੂ ਉੱਲੀ, ਹਲਿਆ ਚਲਿਆ ਕਰੋ ਮਾੜਾ ਮੋਟਾ ਉਹਨਾਂ ਨੂੰ ਕੁਛ।
ਉਹ ਤਾਇਆ ਕਿੱਥੋਂ ਨੇ ਪੈਸੇ, ਆਈ ਚਲਾਈ ਮਸਾਂ ਚੱਲਦੀ ਐ, ਆੜ੍ਹਤੀ ਦੇ ਇੰਨਾ ਸਿਰ ਤੇ ਵਿਆਜ ਖੜਾ, ਕਰਜ਼ਾ ਖੜਾ, ਕਿੱਥੋਂ ਹੀ ਗੱਲ ਆ ਭਾਈ। ਤੂੰ ਤਾਂ ਤੈਨੂੰ ਤਾਂ ਗੱਲਾਂ ਉੜਦੀਆਂ ਨੇ, ਲੰਡਾ ਨਾ ਤੂੰ ਜਮਾਂ ਹੈ।
ਲੜਨਾ ਕਿਉਂ ਆ ਓਏ? ਵਿਆਹਾਂ ਬੁਹਾਂ ਦੇ ਚੱਕਰਾਂ 'ਚ ਨਹੀਂ ਪੈਂਦਾ। ਆ ਦੇਖ, ਮੈਂ ਤਾਂ ਸੰਨਿਆਸੀ ਬੰਦਾ ਜਮਾ, ਆਪਾਂ ਤਾਂ ਵਿਆਹ ਹੀ ਨਹੀਂ ਕਰਾਇਆ। ਹੁਣ ਮੈਂ ਤਾਂ ਉੱਠਦੀ ਪੂੰਛ ਵਰਗਾ ਲੜਾ।
ਤਾਂ ਇੱਕ ਗੱਲ ਕਹਾਂ, ਸਹੁੰ ਲੱਗੇ ਭਾਈ, ਹੈਗਾ ਤਾਂ ਮੈਂ ਬੁਝਾ ਬੁਝਾ ਸੀਗਾ, ਪਰ ਜਦੋਂ ਮੇਰੇ ਤੂੰ ਮੱਥੇ ਲੱਗ ਜਾਣਾ ਮੇਰੀ ਰੂਹ ਖੁਸ਼ ਹੋ ਜਾਂਦੀ ਹੈ। ਦੇਖ ਲੈ, ਘਰੋਂ ਉਦਾਸ ਸੀ ਉਰੇ ਆ ਕੇ ਲੈ ਮਨ ਖੁਸ਼ ਹੋ ਗਿਆ ਮੇਰਾ ਤਾਂ।
ਅੱਛਾ ਜੀ।
ਗੱਲਾਂ ਬਾਲੀਆਂ ਸੋਹਣਾ ਕਰਦੇ ਆ ਤਾਇਆ ਤੂੰ ਤਾਂ ਮੇਰੇ ਨਾਲ। ਆਜਾ ਨਾਲੇ ਤੁਰ ਜਾ, ਗੱਲਾਂ ਬਾਤਾਂ ਸੁਣਾ ਮੈਨੂੰ। ਤਾਇਆ ਮੀਂਹ ਦਾ ਤਾਂ ਐ ਸੀਗਾ, ਪੂਰ ਬੇਸ਼ੱਕ ਕਣਮਣ ਕਣਮਣ ਪਈ ਜਾਂਦੀ ਆ ਭਾਈ, ਪਰ ਕਹਿੰਦੇ ਖੇਤੀਬਾੜੀ ਵਾਲੇ ਬੰਦੇ ਨੂੰ ਤਾਂ ਆਪਦੇ ਖੇਤ ਬਾੜੇ ਕਨੀ ਧਿਆਨ ਦੇਣਾ ਪੈਂਦਾ ਹੁੰਦਾ ਕਿ ਨਹੀਂ?
ਹਾਂ ਹਾਂ, ਜ਼ਰੂਰੀ ਆ ਮੱਲਾ, ਜ਼ਰੂਰੀ ਆ।
ਇਹ ਗੱਲ ਹੈ। ਹੋਰ ਹੋਰ ਤੂੰ ਸੁਣਾ, ਰੋਟੀ ਰੂਟੀ ਦੇ ਦਿੰਦੇ ਆ ਤੇਰੇ ਭਾਈ ਹੁਰੀ ਕਿ ਨਹੀਂ?
ਰੋਟੀ ਸਭ ਤੋਂ ਪਹਿਲਾਂ ਰੋਟੀ ਮੈਨੂੰ ਆਉਂਦੀ ਆ ਚੁੱਲ੍ਹੇ ਤੇ ਲੈਂਦੀ ਲੈਂਦੀ।
ਹਾਂ। ਅੱਛਾ, ਲੈ ਚੰਗੀ।
ਪਤਾ ਹੈ ਮੇਰੀਆਂ ਭਰਜਾਈਆਂ ਕਿੰਨਾ ਮੇਰਾ ਸਤਿਕਾਰ ਕਰਦੀਆਂ ਨੇ, ਹੈ ਭਤੀਜੇ ਉਦੋਂ ਮੈਨੂੰ ਮੈਨੂੰ ਤਾਂ ਐਂ ਸਭ ਪੁੱਛ ਕੇ ਗੱਲ ਕਰਦੇ ਨੇ।
ਹਾਂ, ਵਧੀਆ ਗੱਲ ਆ, ਚੜਾਈ ਹੈ ਫਿਰ ਤਾਂ ਤੇਰੀ ਤਾਇਆ।
ਓਨੀ ਓਨੀ ਚੜ੍ਹਾਈ ਤਾਂ ਤੇਰੀ ਨਹੀਂ ਜਿੰਨੀ ਮੇਰੀ ਆ। ਦੇਖ ਮੈਂ ਤਾਂ ਖੁਸ਼ ਹੋਇਆ ਫਿਰਦਾ, ਤੂੰ ਬੁਝਿਆ ਬੁਝਿਆ ਪਿਆ।
ਇਹ ਤਾਂ ਗੱਲ ਹੈ। ਹਾਂ, ਕਬੀਲਦਾਰੀ ਕੱਲਾ ਨਾ ਕੱਲਾ ਕਹਿ ਬੰਦਾ, ਕਬੀਲਦਾਰੀ ਐ ਨਹੀਂ ਆ। ਤੂੰ ਜਿਵੇਂ ਚਾਚਾ ਤਾਇਆ ਪਹਿਲਾਂ ਕਹਿ ਕੇ ਹਟਿਆ ਵੀ ਭਾਈ ਮੈਂ ਤਾਂ ਲੜਾ ਹੈ, ਤੈਨੂੰ ਤਾਂ ਕੋਈ ਕੰਮ ਨਹੀਂ ਡੱਕਾ ਨਹੀਂ, ਮੰਜੇ ਤੇ ਬੈਠਾ ਰੋਟੀ ਮਿਲਦੀ ਆ, ਬੰਦੇ ਨੂੰ ਹੋਰ ਕੀ ਚਾਹੀਦਾ? ਤੂੰ ਤਾਂ ਜਿਉਂਦੇ ਜੀ ਸਵਰਗ ਦੇਖ ਰਿਹਾ ਤਾਇਆ, ਜਿਉਂਦੇ ਜੀ।
ਹਾਂ, ਕੰਮ ਨਹੀਂ ਕਹਿੰਦਾ ਮੁੰਡਿਆਂ ਨੂੰ, ਭਤੀਜਿਆਂ ਨੂੰ ਮੇਰੇ ਨੂੰ ਚਾਰ ਕਿੱਲੇ ਭੌਂ ਲੈਤੀ, ਦੋ ਭਤੀਜੇ ਬਾਹਰ ਭੇਜਤੇ ਕੈਨੇਡਾ।
ਹਾਂ,
ਤੂੰ ਕਹਿੰਦਾ ਕੰਮ ਕਰਿਆ, ਅਸੀਂ ਕੋਈ ਚਿੱਟਾ ਵੇਚਦੇ ਤੇ ਤੂੰ ਕਹਿੰਦਾ ਕੰਮ ਨਹੀਂ ਕਰਦਾ।
ਇਹ ਉਹ ਤਾਇਆ ਸਮਝ ਗਿਆ, ਸਮਝ ਗਿਆ। ਜਵਾਨੀ ਪਹਿਰੇ ਬਥੇਰਾ ਕੰਮ ਕਰਿਆ ਹੋਊਗਾ ਤੈਂ ਹੈ, ਜਦੋਂ ਭਾਈ ਲੱਗਿਆ ਤੇ ਹੁਣ ਮੇਰਾ ਰਿਸ਼ਤਾ ਜਾਂ ਨਹੀਂ ਹੁੰਦਾ, ਤਾਂ ਕਰਕੇ ਫਿਰ ਤੂੰ ਕੰਮ ਕਰਨ ਹੁਣ ਹਟ ਜੇ ਗਿਆ ਹੈ, ਇਹੀ ਗੱਲ ਹੈ?
ਓਏ ਗੱਲ ਕਾਹਨੂੰ ਆ ਮੱਲਾ, ਗੱਲ ਤਾਂ ਐ ਦੀ ਕੰਮ ਅੱਗੇ ਕੰਮ ਦਾ ਪੈਂਦਾ ਸੀ ਜ਼ੋਰ, ਵਿਆਹਾਂ ਬੂਹਾਂ ਕਰਨੀ ਤਾਂ ਸੁਰਤੇ ਨਹੀਂ ਗਈ।
ਹਾਂ ਹਾਂ
ਬਾਪੂ ਸਾਡਾ ਕੰਮ ਆ ਵਾਲਾ ਸੀ, ਹਲ ਜੋੜਨ ਲੈ ਜਾਂਦਾ ਸਾਨੂੰ, ਉੱਥੇ ਕੰਮ ਕਰੀਂਦੇ, ਕਦੋਂ ਦਿਨ ਚੜ ਗਿਆ ਕਦੋਂ ਰਾਤ ਪੈ ਗਈ ਪਤਾ ਹੀ ਨਹੀਂ ਲੱਗਿਆ। ਉਹ ਸਾਲੀ ਜਵਾਨੀ ਜੂਨੀ ਜੀ ਵਿੱਚੇ ਰਲ ਗਈ।
ਹਾਂ,
ਅਸੀਂ ਇੱਕ ਵੀ ਚੱਲ ਛੱਡ ਮੈਨੂੰ ਇੰਨੀ ਕਿੰਨੀ ਕੁ ਜ਼ਮੀਨ ਤੀ ਉਦੋਂ, ਆ ਛੋਟੇ ਭਾਈ ਨੂੰ ਵਿਆਹ ਲੈਨੇ ਆ ਯਾਰ।
ਚਲੋ ਵਧੀਆ ਕਰਿਆ।
ਓਏ ਹੋਰ ਨਾਲੇ ਵਿਆਹਾਂ ਬੂਹਾਂ 'ਚ ਕੀ ਪਿਆ ਰੱਖਿਆ ਤੂੰ ਦੱਸ। ਦੇਖ ਸੜਿਆ ਹੀ ਤਾਂ ਬਾਲੀ ਮੌਜ ਐ, ਮੋਦੀ ਸੜਾ ਕਰਦਾ ਨਾ ਰਾਜ ਦੁਨੀਆ ਤੇ
ਇਹ ਤਾਂ ਗੱਲ ਤੇਰੀ ਤਾਇਆ ਜਮਾ ਸੋਲਾਂ ਨੇ ਸੱਚ ਹੈ, ਗੱਲ ਜਮਾ ਤੇਰੀ ਪੂਰੀ ਘੈਂਟ ਹੈ।
ਹੈ। ਰਾਮਦੇਵ ਦੇਖ ਕਿੱਡੀ ਹੱਟ ਪਾਈ ਬੈਠਾ, ਹਰੇਕ ਸਮਾਨ ਵੇਚਦਾ ਹੈਗਾ ਨਾ ਸੜਾ।
ਉਹ ਵੀ ਸੜਾ ਹੈ।
ਓਏ ਸੜਿਆਂ ਦਾ ਰਾਜ ਹੈ ਦੁਨੀਆ ਤੇ, ਪਰ ਤੁਹਾਡੇ ਵਿਆਹਾਂ ਨੂੰ ਸਮਝ ਨਹੀਂ ਆਉਂਦੀ। ਰਾਜ ਤਾਂ ਸਾਡਾ ਸੜਿਆਂ ਦੀ ਆ ਤੁਹਾਡੇ ਤੇ, ਟੱਲ ਬਿਹਾਰੀ ਬਾਜਪਾਈ ਛੜਾ ਦੀ ਦੇਖ ਹੈ।
ਤਾਇਆ ਪਤਾ ਨਹੀਂ ਹੋਈ ਗੱਲ ਆ, ਪਤਾ ਨਹੀਂ ਵੀ ਤੂੰ ਉਹਨਾਂ ਨੂੰ ਦੇਖ ਕੇ ਸੜਾ ਰਹਿ ਗਿਆ। ਪਰ ਇੱਕ ਗੱਲ ਕਹਾਂ
ਡਾਕਟਰ ਅਬਦੁਲ ਕਲਾਮ ਸੀ ਜਿਹੜਾ, ਟਾਟਾ ਬਿਰਲਾ, ਇਹ ਕਿੰਨੇ ਸੜੇ ਨੇ। ਉਹ ਉਹ ਤਾਂ ਹੈਂਸ ਕਰਦੇ ਨੇ ਛੜੇ, ਤੁਸੀਂ ਉਹੀ ਮੁਰਝਾਏ ਰਹਿਣੇ ਹੋ ਜ਼ਿੰਦਗੀ, ਮੁਰਝਾਏ ਰਹਿਣੇ ਹੋ ਕਬੀਲਦਾਰੀਆਂ 'ਚ।
ਓਏ, ਫਿਰ ਕਰੀਏ ਕੀ ਤਾਇਆ, ਤੈਨੂੰ ਪਤਾ ਕੱਲਾ ਕਹਿ ਰਿਹਾ ਸੀਗਾ ਭਾਈ ਹੈ, ਮਗਰ ਮਾਂ ਮੇਰੀ, ਉਹਨੂੰ ਉਹੀ ਗੱਲ ਆ ਭਈ ਮੂਰੇ ਬੜੇਪਾ। ਮੈਂ ਕਿਹਾ ਤੈਨੂੰ ਪਤੀ ਆ, ਸਮਝ ਸਕਦਾ ਤੂੰ, ਜਨਾਨੀ ਦਾ ਘਰ ਦੇ ਚ ਹੋਣੀ ਜ਼ਰੂਰੀ ਹੈ। ਉਹ ਕਹਿੰਦੀ ਵੀ ਵੰਸ਼ ਵਧਾਉਣਾ ਅੱਗੇ ਜ਼ਰੂਰੀ ਹੈ ਸਾਰਾ ਕੁਝ, ਫਿਰ ਕਰਨਾ ਪੈਂਦਾ। ਜੇ ਦੋ ਭਾਈ ਅਸੀਂ ਹੁੰਦੇ ਫਿਰ ਸਾਡੇ ਦੋਵਾਂ ਚ ਇੱਕ ਸਾਡਾ ਰਹਿ ਜਾਂਦਾ ਭਾਈ, ਕਿ ਨਹੀਂ?
ਉਹ ਮੱਲਾ ਸਾਰਾ ਕੁਛ ਵਿਆਹ ਸ਼ਾਦੀਆਂ 'ਚ ਹੀ ਹੈ, ਗ੍ਰਸਤ ਮਾਰਗ 'ਚ ਹੀ ਜ਼ਿੰਦਗੀ ਜਿਉਣ ਦਾ ਨਜ਼ਾਰਾ ਆਉਂਦਾ। ਇਹ ਤਾਂ ਤੈਨੂੰ ਮੈਂ ਹਸਾਉਣ ਦਾ ਮਾਰਾ ਕਹਿੰਦਾ ਸੀ। ਹੋਰ ਦੱਸ ਤੇਰਾ ਘਰੇ ਪਰਿਵਾਰ ਠੀਕ ਹੈ?
ਓਏ ਹਾਂ ਹਾਂ ਤਾਇਆ, ਸਾਰੇ ਸੁੱਖ ਸ਼ਾਂਤੀ ਆ, ਸਾਰਾ ਪਰਿਵਾਰ ਚੰਗਾ ਭਾਈ, ਮਾਲਕ ਦੀ ਕਿਰਪਾ, ਚੜ੍ਹਦੀ ਕਲਾ ਸੁੱਖ ਨਾਲ।
ਹੋ ਮੱਲਾ ਪਤਾ ਮੈਨੂੰ ਪਿਓ ਦੇ ਮਰਨ ਤੋਂ ਬਾਅਦ ਕਬੀਲਦਾਰੀ ਕਿੰਨੀ ਔਖੀ ਕਰਨੀ ਪੈਂਦੀ ਹੈ, ਪਰ ਇੱਕ ਤੂੰ ਤਕੜਾ ਰਿਹਾ। ਪਹਿਲਾਂ ਤਾਂ ਭੈਣ ਦਾ ਵਿਆਹ ਕੀਤਾ, ਫਿਰ ਕੀਤਾ ਤਾਂ ਆਪਦਾ। ਹੋ ਬੈਂਕ ਵਾਲੇ ਬਾਹਰ 'ਚ ਗੇੜੇ ਮਾਰਦੇ ਸੀ, ਉਹ ਕਰਜ਼ਾ ਲਹਿਆ। ਤੇ ਹੁਣ ਤੂੰ ਐਂ ਦੱਸ ਮੈਨੂੰ, ਜਿਹੜੀ ਭੈਣ ਵਿਆਹੀ ਸੀ ਸਹੁਰੇ ਵਧੀਆ ਮਿਲ ਗਏ ਕਿ ਕੋਈ ਤੰਗ ਪਰੇਸ਼ਾਨ ਕਰਦਾ? ਘਬਰਾਈ ਨਾ, ਤੇਰਾ ਤਾਇਆ ਜਿਉਂਦਾ ਬੈਠਾ ਹੈ। ਆਪਾਂ ਤਾਂ ਐਡੇ ਐਡੇ ਟਿੱਬੇ ਚੱਕਦੇ, ਹੋ ਬੰਦਾ ਬੰਦਾ ਚੱਕਣਾ ਕੀ ਔਖਾ ਆਪਾਂ ਨੂੰ।
ਹਾਂ ਹਾਂ ਤਾਇਆ, ਭੈਣ ਵਧੀਆ ਸੁਖੀ ਵਸਦੀ ਆ। ਤਾਇਆ ਮੀਂਹ ਜ਼ਿਆਦੇ ਆ ਗਿਆ, ਆ ਜਾ।
ਮੀਂਹ ਤਾਂ ਜ਼ਿਆਦਾ ਆ ਗਿਆ ਮੱਲਾ, ਅੱਜ ਕੱਲ ਨੌਜਵਾਨ ਦੇਖ ਲੈ ਕਿਵੇਂ ਨਸ਼ਿਆਂ 'ਚ ਗਲਤਾਨ ਹੋਏ।
ਜਾਇਆ ਖੇਤ
ਖੇਤ ਜਾਇਆ ਸੀਗਾ ਮੈਂ।
ਤੇ ਹੋਈ ਦੀਦੀ ਨਾਲ ਕੋਈ ਗੱਲ?
ਗੱਲ ਕੀ ਹੋਣੀ ਹੈ ਯਾਰ, ਕਰੀ ਸੀ ਗੱਲ ਮੈਂ। ਭੈਣ ਤਾਂ ਕਹਿ ਰਹੀ ਆ ਵੀ ਦਾਰੂ ਪੀ ਕੇ ਭਾਈ ਰੋਜ਼ ਮੇਰੇ ਨਾਲ ਕੁੱਤ ਕਲੇਸ਼ ਕਰਦਾ, ਹੱਥ ਵੀ ਚੱਕਦਾ ਮੇਰੇ ਤੇ। ਫਿਰ ਮੈਂ ਭੈਣ ਨੂੰ ਕਿਹਾ, ਭੈਣੇ ਤਸੀਹੇ ਕਾਹਤੋਂ ਚੱਲੀ ਜਾਨੀ ਆ ਤੂੰ? ਤੂੰ ਮੈਨੂੰ ਦੱਸ, ਮੈਂ ਚੱਕ ਕੇ ਹੁਣ ਆ ਜਾਣਾ ਗੱਡੀ, ਤੈਨੂੰ ਲੈ ਆਉਣਾ ਉਰੇ ਮੈਂ।
ਹਾਂ, ਫਿਰ ਕਿੰਨਾ ਕੁ ਟਾਈਮ ਉੱਥੇ ਆਏ ਰਹੂਗੀ? ਨਾਲੇ ਉਹ ਵੀ ਆਪਣੀ ਕੁੜੀ 'ਚ ਕਿਹੜਾ ਕਾਸੇ ਦੀ ਘਾਟ ਹੈ? ਇੰਨਾ ਸੋਹਣਾ ਰੱਬ ਨੇ ਰੰਗ ਰੂਪ ਦਿੱਤਾ ਹੈ, ਨਾਲੇ ਸੋਹਣੀ ਇੰਨੀ ਹੈ। ਆਪਾਂ ਉਹਦਾ ਕਿਤੇ ਹੋਰ ਕਰ ਦਾਂਗੇ, ਤੁਸੀਂ ਉਹਨੂੰ ਉਰੇ ਲਿਆਓ।
ਓਏ ਨਹੀਂ ਕਮਲੀਏ, ਹੁਣ ਥਾਂ ਥਾਂ ਤੇ ਰਿਸ਼ਤੇ ਕਰਦੇ ਚੰਗੇ ਥੋੜ੍ਹੀ ਲੱਗਦੇ ਆ। ਅਗਲਾ ਸੌ ਗੱਲ ਪੁੱਛੂਗਾ ਵੀ ਕੀ ਗੱਲ ਭਈ ਪਹਿਲਾਂ ਜਿੱਥੇ ਵਿਆਹੀ ਸੀ ਉੱਥੇ ਕਿਉਂ ਨਹੀਂ ਕੱਟੀ। ਮੁੰਡੇ ਦੀ ਗਲਤੀ ਕੋਈ ਨਹੀਂ ਦੇਖਦਾ ਹੁੰਦਾ, ਹਰੇਕ ਕੁੜੀ ਦਾ ਕਸੂਰ ਕੱਢਦਾ ਹੁੰਦਾ। ਕੱਲ੍ਹ ਨੂੰ ਜੇ ਆਪਣਾ ਉਹਨਾਂ ਨਾਲ ਨਿਬੜ ਨਿਬੜਾ ਹੁੰਦਾ ਵੀ ਹੈ, ਅਗਲਾ ਐਂ ਥੋੜ੍ਹੀ ਕਹੂਗਾ ਵੀ ਹਾਂ ਸਾਡਾ ਮੁੰਡਾ ਭਾਈ ਦਾਰੂ ਪੀਂਦਾ ਸੀ ਤਾਂ ਕਰਕੇ ਨਿਬੜ ਨਿਬੜਾ ਹੋਇਆ। ਅਗਲਾ ਕਹਿੰਦੇ ਦੀ ਕੁੜੀ ਗਲਤ ਸੀਗੀ, ਖਬਰ ਕਿਹੋ ਕਿਹੋ ਜਿਹੇ ਤੂੰ ਤਾਂ ਲਾਉਣਗੇ ਯਾਰ।
ਨਹੀਂ, ਉਹ ਤਾਂ ਗੱਲ ਠੀਕ ਹੈ, ਹੁਣ ਲੋਕਾਂ ਪਿੱਛੇ ਆਪਾਂ ਆਪਣੀ ਕੁੜੀ ਨੂੰ ਥੋੜੀ ਉੱਥੇ ਬਿਠਾਈ ਰੱਖਾਂਗੇ।
ਯਾਰ ਆਪਾਂ ਬਿਠਾ ਨਹੀਂ ਸਕਦੇ, ਫਿਰ ਘਰੇ ਲੈ ਕੇ ਵੀ ਤਾਂ ਨਹੀਂ ਆ ਸਕਦੇ ਨਾ। ਆਪਾਂ ਕਿੰਨਾ ਚਿਰ ਘਰੇ ਬਿਠਾ ਲਾਂਗੇ? ਸਮਝਿਆ ਕਰ ਤੁਸੀਂ ਵੀ ਗੱਲ ਨੂੰ ਯਾਰ।
ਹੋ ਕੋਈ ਨਹੀਂ, ਤੁਸੀਂ ਸਮਝ ਨਹੀਂ ਰਹੇ ਹੈਗੇ। ਜਿੰਨਾ ਟਾਈਮ ਆਪਣਾ ਤੋਂ ਰੱਖੀ ਜਾਊਗੀ ਆਪਾਂ ਰੱਖ ਲਾਂਗੇ, ਕੋਈ ਨਾ। ਕੀ ਪਤਾ ਇਦੋਂ ਕੋਈ ਵਧੀਆ ਹੀ ਮੁੰਡਾ ਲਿਖਿਆ ਹੋਵੇ ਇਹਦੇ ਕਰਮਾਂ 'ਚ।
ਉਹ ਤਾਂ ਕੁਝ ਵੀ ਸਕਦਾ, ਉਹ ਤਾਂ ਮਰਜ਼ੀ ਮਾਲਕ ਦੀ ਆ ਨਾ। ਪਰ ਉਹੀ ਗੱਲ ਆ ਵੀ ਜੇ ਮੁੰਡਾ ਵਧੀਆ ਲਿਖਣਾ ਸੀ ਕਰਮਾਂ 'ਚ, ਪਹਿਲਾਂ ਹੀ ਲਿਖ ਦਿੰਦਾ ਨਾ। ਆ ਦੂਰੇ ਦੂਰੇ ਕਾਹਤੋਂ ਜੱਬ ਛੇੜਨੇ ਪੈਣੇ ਸੀ ਆਪਾਂ ਨੂੰ।
ਕੋਈ ਨਹੀਂ, ਉਹ ਤਾਂ ਰੱਬ ਦੀ ਮਰਜ਼ੀ ਹੈ ਜੀ, ਜਿਵੇਂ ਉਹ ਕਰਦਾ ਉਵੇਂ ਹੀ ਹੋਊਗਾ। ਕੋਈ ਨਹੀਂ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਆ, ਛੇਤੀ ਤੋਂ ਛੇਤੀ ਦੀਦੀ ਨੂੰ ਉਰੇ ਲਿਆਓ।
ਕੋਈ ਨਾ, ਮੇਰੀ ਭੈਣ ਨਾਲ ਗੱਲ ਹੋਈ ਸੀਗੀ, ਕਹਿੰਦੀ ਵੀਰੇ ਹਜੇ ਤਾਂ ਨਹੀਂ ਮੈਂ ਉਰੇ ਆਉਣਾ ਹੈਗਾ। ਜੇ ਕਹਿੰਦੀ ਮੈਨੂੰ ਲੱਗੂ ਪਈ ਸਿਚੁਏਸ਼ਨ ਖਰਾਬ ਆ ਘਰ ਦੀ, ਕਹਿੰਦੀ ਫਿਰ ਮੈਂ ਕੋਈ ਗੱਲ ਨਹੀਂ ਤੁਹਾਨੂੰ ਫੋਨ ਕਰ ਦੂੰਗੀ। ਠੀਕ ਹੈ ਨਾ?
ਹਾਂ
ਛੋਟੀਆਂ ਮੋਟੀਆਂ ਲੜਾਈਆਂ ਹਰੇਕ ਘਰ ਦੇ ਵਿੱਚ ਹੁੰਦੀਆਂ ਨੇ, ਆਪਾਂ ਵੀ ਤਾਂ ਲੜ ਪੈਂਦੇ ਨਾ ਆਪਸ ਵਿੱਚ, ਪਰ ਜ਼ਰੂਰੀ ਹੁੰਦਾ ਵੀ ਹਰੇਕ ਲੜਾਈ ਦੇ ਵਿੱਚ ਆਪਾਂ ਚੱਕ ਕੇ ਝੋਲਾ ਆਪਦੇ ਪੇਕੇ ਵਗ ਜਾਓ ਕਿ ਨਹੀਂ?
ਹੂੰ ਬਾ- ਬਾਕੀ ਤੁਸੀਂ ਇਹ ਗੱਲ ਤੇ ਗੌਰ ਕਰਿਓ, ਕਿਤੇ ਕੱਲ੍ਹ ਨੂੰ ਹੋਰ ਦੁਖੀ ਕਰੇ ਦੀਦੀ ਨੂੰ।
ਕੋਈ ਨਾ, ਉਹ ਤਾਂ ਭੈਣ ਨੂੰ ਮੈਂ ਕਹਿ ਤਾ ਵੀ ਭੈਣੇ ਚਾਹੇ ਅੱਧੀ ਰਾਤ ਨੂੰ ਫੋਨ ਕਰਦੀ, ਮੈਂ ਆਉਂਗਾ ਤੇਰੇ ਕੋਲ।
ਚਲੋ ਠੀਕ ਹੈ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ।
ਪਰ ਰਹਿਣ ਦੇ ਯਾਰ, ਜੀ ਤਾਂ ਕਰਦਾ ਨਹੀਂ ਹੈਗਾ।
ਕੋਈ ਨਹੀਂ, ਪੀ ਲਓ ਥੋੜੀ ਜਿਹੀ।
ਮੈਂ ਆਪਣਾ ਘਰ-ਬਾਰ ਸਾਰਾ ਕੁਝ ਛੱਡ ਕੇ ਆਪਣੇ ਪੇਕੇ ਘਰ ਤਾਂ ਆ ਰਹੀ ਹਾਂ, ਪਰ ਪਤਾ ਨਹੀਂ ਅੱਗੇ ਕਿਸਮਤ 'ਚ ਕਿੰਨੇ ਕੁ ਦੁੱਖ ਲਿਖੇ ਨੇ। ਹੁਣ ਤੱਕ ਇੰਨਾ ਕੁਛ ਝੱਲ ਕੇ ਬਰਦਾਸ਼ਤ ਦੀ ਹੱਦ ਖਤਮ ਹੋ ਗਈ ਸੀ, ਪਰ ਉਹਨਾਂ ਨੂੰ ਕਿੱਡਾ ਵੱਡਾ ਝਟਕਾ ਲੱਗੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਬਾਈ। ਜਿਹੜੀ ਸਾਡੀ ਇਹ ਸੀਰੀਜ਼ ਦਾ ਅੱਜ ਪਹਿਲਾ ਪਾਰਟ ਪਾਇਆ, ਧੀ ਦੁਖੀ ਜੱਗ ਦੁਖੀ, ਜੇ ਤੁਹਾਨੂੰ ਇਹ ਸੀਰੀਜ਼ ਸਾਡੀ ਵਧੀਆ ਲੱਗੀ, ਐਪੀਸੋਡ ਵਧੀਆ ਲੱਗਿਆ, ਤਾਂ ਕਮੈਂਟਾਂ ਦੇ ਵਿੱਚ ਨੈਕਸਟ ਨੈਕਸਟ ਪਾਰਟ ਜ਼ਰੂਰ ਲਿਖਿਓ, ਕਿਉਂਕਿ ਸਾਨੂੰ ਜੋ ਪਤਾ ਲੱਗੇ ਸੀ ਅਗਲੀ ਅ, ਅਗਲਾ ਪਾਰਟ ਇਹਦਾ ਬਣਾ ਸਕੀਏ। ਕਿਉਂਕਿ ਜੇ ਤੁਹਾਨੂੰ ਵਧੀਆ ਲੱਗੇ ਸੀ ਕੰਟੀਨਿਊ ਇਹਦੇ ਪਾਰਟ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਵੈਸੇ ਸਾਡੀਆਂ ਤੁਸੀਂ ਸਟੋਰੀਆਂ ਨੂੰ, ਸ਼ਾਰਟ ਨੂੰ ਪਿਆਰ ਦਿੰਦੇ ਰਹਿੰਦੇ ਹੋ, ਬਸ ਸਾਨੂੰ ਇਹ ਆ ਵੀ ਅਸੀਂ ਸੀਰੀਜ਼ ਲੈ ਕੇ ਆਈਏ ਤੁਹਾਡੇ ਵਾਸਤੇ ਨਾ। ਤੇ ਬਾਕੀ ਹਾਂ।
ਹਾਂ, ਜਿੰਨਾ ਤੁਸੀਂ ਪਿਆਰ ਦੋਗੇ ਨਾ, ਓਨਾ ਹੀ ਮਤਲਬ ਅਸੀਂ ਅੱਗੇ ਵੱਧ ਸਕਦੇ ਹਾਂ। ਤੁਹਾਡੇ ਪਿਆਰ ਨਾਲ ਹੀ ਅਸੀਂ ਚੱਲਦੇ ਹਾਂ। ਬਾਕੀ ਹਾਂਜੀ, ਜਿਹੜਾ ਇਸ ਸੀਰੀਜ਼ 'ਚ ਦਿਖਾਇਆ ਜਾ ਰਿਹਾ ਹੈ ਨਾ, ਮਤਲਬ ਕੁੱਟਮਾਰ ਦਾ ਜਾਂ ਫਿਰ ਨਸ਼ੇ ਦੇ ਪ੍ਰਤੀ ਕੁਝ ਵੀ ਹੈ, ਤਾਂ ਬਹੁਤ ਜ਼ਿਆਦਾ ਹੋ ਰਿਹਾ। ਦੇਖੋ ਨਸ਼ਾ ਹਨਾ, ਇਹਨਾਂ ਤੋਂ ਬੱਚਿਆਂ ਨੂੰ ਜਿੰਨਾ ਵੀ ਦੂਰ ਰ- ਦੂਰ ਰੱਖਿਆ ਜਾ ਸਕਦਾ ਵਧੀਆ ਗੱਲ ਹੈ। ਪਰ ਜੇ ਆਪਣੇ ਬੱਚੇ ਨਸ਼ਾ ਕਰਦੇ ਨੇ ਨਾ, ਪਰ ਬਗਾਨੀ ਧੀ ਨੂੰ ਨਾ ਡੋਬੋ ਨਾਲ ਉਹਦੇ ਵਿਆਹ ਕਰਾ ਕੇ, ਠੀਕ ਹੈ? ਕਿਉਂਕਿ ਉਹਦਾ ਵੀ ਘਰ ਉੱਜੜਦਾ ਤੇ ਉਹਦਾ ਵੀ ਘਰ ਉੱਜੜਦਾ। ਸੋ ਜਦੋਂ ਵੀ ਆਪਣੀ ਕੁੜੀ ਦਾ ਰਿਸ਼ਤਾ ਕਰਦੇ ਆ ਨਾ, ਤਾਂ ਪੂਰੀ ਜਾਂਚ ਪੜਤਾਲ ਕਰੋ ਤਾਂ ਕਿ ਉਹ ਦੁਖੀ ਨਾ ਹੋਵੇ ਅੱਗੇ ਜਾ ਕੇ। ਆਪ ਵੀ ਦੁਖੀ ਹੁੰਦੀ ਹੈ, ਆਪਣੀ ਧੀ ਵੀ ਦੁਖੀ ਹੁੰਦੀ ਹੈ। ਤੇ ਬੋਲੋਗੇ ਤੁਸੀਂ?
ਬਾਕੀ ਜੀ ਪਿਆਰ ਬਣਾਈ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ? ਧੰਨਵਾਦ ਜੀ ਸਾਰਿਆਂ ਦਾ।